ਜਿਹੜਾ ਚਾਰ ਚਾਰ ਲੱਖ ਰੁਪਏ ਤਨਖਾਹ ਦਾ ਲੈ ਰਹੇ ਨੇ ਮੀਆਂ ਬੀਬੀ ਰਲ ਕੇ, ਉਹਨਾਂ ਨੂੰ ਛੇ ਸੌ ਯੂਨਿਟ ਮੁਫਤ ਕਾਹਦੇ ਬਈ? ਜਿਹੜੀ ਬੀਬੀ ਡੂਢ ਲੱਖ ਰੁਪਈਆ ਲੈ ਕੇ ਪਰਸ 'ਚ ਪੰਦਰਾਂ ਹਜ਼ਾਰ ਦਾ ਪਰਸ ਪਾ ਕੇ ਬਾਂਹ 'ਚ ਜਾ ਰਹੀ ਹੈ ਅਤੇ ਉਹਨੂੰ ਬੱਸ ਦੀ ਟਿਕਟ ਮੁਫਤ ਕਿਉਂ ਬਈ? ਊਂ ਤਾਂ ਐਜੀਟੇਸ਼ਨ ਕਰਦੇ ਨੇ ਵੀ ਸਾਡਾ ਹੱਕ ਦਿਓ, ਇਹ ਕਿਉਂ ਨਹੀਂ ਕਹਿੰਦੇ ਵਾ ਸਾਨੂੰ ਫਾਲਤੂ ਦੇ ਰਹੇ ਹੋ, ਇਹਨੂੰ ਬੰਦ ਕਰੋ। ਕਰਪਸ਼ਨ ਕਰੁਪਸ਼ਨ ਤਾਂ ਦੂਰ ਹੋਈ ਨਹੀਂ, ਪਰ ਇੰਨਾ ਜ਼ਰੂਰ ਹੈ ਫੜ ਫੜ ਕੇ ਵਿਰੋਧੀਆਂ ਨੂੰ ਅੰਦਰ ਜ਼ਰੂਰ ਕਰਿਆ, ਚਾਹੇ ਉਹ ਮੋਹੀ ਨੂੰ ਅੰਦਰ ਕਰਤਾ, ਚਾਹੇ ਧਰਮਸੋਤ ਨੂੰ ਅੰਦਰ ਕਰਤਾ। ਤੁਹਾਡੇ ਵੇਲੇ ਤਹਿਸੀਲਦਾਰ ਭਰਤੀ ਹੋਏ, ਉਦੋਂ ਉਦੋਂ ਗੜਬੜ ਹੋਈ। ਤੁਸੀਂ ਕਹਿੰਦੇ ਹੋ ਵੀ ਸਾਡੇ 'ਤੇ ਜੀ ਗੜਬੜ ਨਹੀਂ, ਅਸੀਂ ਤਾਂ ਬੜੀ ਟਰਾਂਸਪੇਰੈਂਟ ਨੌਕਰੀਆਂ ਦਿੱਤੀਆਂ ਨੇ। ਕਿੰਨੀਆਂ ਨੌਕਰੀਆਂ ਟਰਾਂਸਪੇਰੈਂਟ ਦਿੱਤੀਆਂ ਦੱਸੀਆਂ? ਚਾਲੀ ਹਜ਼ਾਰ 'ਚੋਂ। ਹੜ੍ਹਾਂ ਵੇਲੇ ਤੁਸੀਂ ਦੇਖਿਆ ਨਹੀਂ ਉਹ ਮਿੱਟੀ ਆਏ ਆਪ ਹੀ ਇਹਨਾਂ ਦੀ ਆ ਗਗਨ ਮਾਨ ਆਪ ਉਠਾ ਕੇ ਦਿਖਾ ਰਹੀ ਸੀ ਮਿੱਟੀ। ਚੀਮਾ ਸਾਹਿਬ ਜਿਹੜੇ ਵਿੱਤ ਮੰਤਰੀ ਨੇ, ਉਹ ਦਿੜਬੇ ਦੇ ਏਰੀਏ 'ਚ ਦਿਖਾ ਰਹੇ ਸੀ ਵੀ ਆਹ ਦੇਖੋ ਆਹ ਸਾਰੀ ਟੁੱਟਿਆ ਪਿਆ ਸੀਮੈਂਟ। ਜੇ ਇਹਨਾਂ ਦੇ ਰਾਜ 'ਚ ਇਹ ਕੁਛ ਹੋਇਆ ਹੋਇਆ, ਇਹਨਾਂ ਨੇ ਕਰਿਆ ਕੀ ਹੈ, ਇਹ ਤਾਂ ਦੱਸ ਦੇਣ ਨਾ। ਉਹ ਮੈਨੂੰ ਐਂ ਲੱਗਦਾ ਵੀ ਇਹ ਸਰਕਾਰ ਨੇ ਗੋਲੇ 'ਚ ਪੂਣੀ ਕੱਤਣ ਦੀ ਬਜਾਏ, ਚਾਹੇ ਇਹਨਾਂ ਨੂੰ ਕਹਿ ਲਓ ਵੀ ਇਹਨਾਂ ਨੂੰ ਪਤਾ ਨਹੀਂ ਤੌਰ ਤਰੀਕਾ ਕੀ ਹੁੰਦਾ ਸਰਕਾਰ ਦਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਰਕਾਰ ਦਾ ਮਤਲਬ ਕੀ ਹੈ। ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਕਿਉਂਕਿ ਇਹਨਾਂ ਦਾ ਐਮ ਐਲ ਏ ਸਮਝਦੇ ਅਸੀਂ ਆਪ ਹੀ ਸਰਕਾਰ ਆ। ਅੱਜ ਵੀ ਇੱਕ ਐਮ ਐਲ ਏ ਦੇ ਕਹਿੰਦੇ ਝਗੜਾ ਝੁਗੜਾ ਹੋ ਗਿਆ ਕਿਸੇ ਪੱਤਰਕਾਰ ਨਾਲ। ਐਮ ਐਲ ਏ ਦਾ ਕੰਮ ਨਹੀਂ ਹੁੰਦਾ ਝਗੜਾ ਕਰਨਾ ਪੱਤਰਕਾਰਾਂ ਨਾਲ। ਪੱਤਰਕਾਰ ਨੇ ਸੌ ਸਵਾਲ ਪੁੱਛਣੇ ਨੇ। ਪਹਿਲੀ ਗੱਲ ਤਾਂ ਜੇ ਤੁਸੀਂ ਇਸ ਹਿਸਾਬ ਨਾਲ ਕਰਜ਼ਾ ਲਓਗੇ, ਸਾਢੇ ਚਾਰ ਪੌਣੇ ਪੰਜ ਲੱਖ ਕਰੋੜ ਛੱਡ ਕੇ ਜਾਓਗੇ, ਤੁਸੀਂ ਕਹਿੰਦੇ ਅਸੀਂ ਕਰਜ਼ਾ ਘਟਾਵਾਂਗੇ, ਤੁਸੀਂ ਤਾਂ ਵਧਾਈ ਜਾਂਦੇ ਹੋ। ਜਦ ਸਰਕਾਰਾਂ ਨੇ ਇਹ ਫੈਸਲਾ ਕਰ ਲਿਆ, ਸਰਕਾਰੀ ਹੁਣ ਸਰਕਾਰਾਂ ਥੋੜ੍ਹਾ ਨੇ, ਸਰਕਾਰ ਸਰਕਾਰ ਤਾਂ ਹੁਣ ਵਪਾਰੀ ਹੈ, ਸਰਕਾਰੀ ਜਿਹੜੇ ਹੋ ਗਏ ਉਹ ਵਪਾਰੀ ਹੋ ਗਏ ਹੁਣ। ਹੁਣ ਜੇ ਆਪਾਂ ਹਕੀਕਤ ਦੇਖੀਏ, ਹਕੀਕਤ ਇਹ ਹੈ ਵੀ ਜੇ ਨੌਕਰੀਆਂ ਦੀ ਗੱਲ ਕਰਦੇ ਹੋ ਦਿੱਤੀਆਂ, ਅਤੇ ਜਿਵੇਂ ਕਹਿੰਦੇ ਸਾਢੇ ਨੌ ਹਜ਼ਾਰ ਅਧਿਆਪਕ ਅਸੀਂ ਲਾਇਆ ਵੀ ਘਾਟ ਟੀਚਰਾਂ ਦੀ ਪੂਰੀ ਕਰਨ ਵਾਸਤੇ, ਇਹ ਤਾਂ ਦੱਸੇ ਨਹੀਂ ਵੀ ਸਾਢੇ ਅੱਠ ਹਜ਼ਾਰ ਤਾਂ ਉਦੋਂ ਉਸ ਪੀਰੀਅਡ 'ਚ ਰਿਟਾਇਰ ਵੀ ਹੋ ਗਿਆ। ਖੇਤੀ 'ਚ ਤੁਸੀਂ ਰੁਜ਼ਗਾਰ ਕਿੱਥੇ ਦਿੱਤਾ ਦੱਸ ਦਿਓ। ਤੁਸੀਂ ਤਾਂ ਖੇਤੀ ਦਾ ਰੁਜ਼ਗਾਰ ਤਾਂ ਖੋਹਿਆ ਗਿਆ, ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਨੇ, ਅਕਵਾਇਰ ਹੋਈਆਂ ਨੇ। ਖੇਤੀ 'ਚ ਇੱਕ ਜਗ੍ਹਾ 'ਤੇ ਦੱਸਣ ਵੀ ਆਹ ਮੰਡੀਆਂ ਖੋਲ੍ਹੀਆਂ ਜੀ ਨਵੀਆਂ, ਇੱਥੇ ਇੰਨਿਆਂ ਨੂੰ ਰੁਜ਼ਗਾਰ ਮਿਲ ਗਿਆ।
ਪਹਿਲਾਂ ਤਾਂ ਮੈਂ ਇਹ ਸਮਝਣ ਦੀ ਲੋੜ ਹੈ ਕਿ ਜਦੋਂ ਸੱਤਾ ਵਿੱਚ ਕੋਈ ਸਰਕਾਰ ਆਉਂਦੀ ਹੈ, ਜੋ ਵਾਅਦੇ ਕਰਦੀ ਹੈ, ਉਹ ਬਜਟ ਵਿੱਚ ਦਿਖਦੇ ਨਹੀਂ ਉਹ।
ਕਿਹੜਾ ਵਾਅਦਾ ਨਹੀਂ ਹੈ? ਇੱਕ ਸਵਾਏ ਹਜ਼ਾਰ ਰੁਪਏ ਵਾਲਾ, ਉਦੋਂ ਬਗੈਰ ਕਿਹੜਾ ਵਾਅਦਾ ਜਿਹੜਾ ਬਜਟ 'ਚ ਨਹੀਂ ਹੈ ਤੁਹਾਡੇ ਖਿਆਲ 'ਚ?
ਹਜ਼ਾਰ ਰੁਪਏ ਵਾਲਾ ਵਾਅਦਾ ਸੀ ਤੇ ਉਸ ਤੋਂ ਬਾਅਦ ਜੋ ਇਹਨਾਂ ਨੇ ਨੌਕਰੀਆਂ ਕਹੀਆਂ ਸੀ, ਅਸੀਂ ਨੌਕਰੀਆਂ ਦਾ ਅੰਕੜਾ ਵੀ ਉਹ ਠੀਕ ਤਰੀਕੇ ਨਾਲ ਫਿੱਟ ਨਹੀਂ ਬੈਠਦਾ ਜੋ ਅੱਜ ਵਿਰੋਧੀ ਧਿਰ ਵਾਲੇ ਕਹਿ ਰਹੇ ਸਨ।
ਦੇਖੋ ਗੱਲ ਇਹ ਹੈ, ਉਹਨਾਂ ਨੇ ਜਿਹੜੇ ਵਾਅਦੇ ਕਰੀ ਸੀ ਆਪਾਂ ਉਹਨੂੰ ਲੈ ਲਈਏ ਪਹਿਲਾਂ। ਤੁਸੀਂ ਕਹਿੰਦੇ ਉਹ ਨਹੀਂ ਦਿਖਦਾ, ਆਪਾਂ ਦੇਖ ਲੈਂਦੇ ਹਾਂ। ਬਜਟ ਦੇ ਵਿੱਚੋਂ ਦਿਖਣਾ ਕੀ ਸੀ? ਬਜਟ 'ਚੋਂ ਦਿਖਣਾ ਸੀ ਕਿ ਤਾਂ ਅਸੀਂ ਵੀ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹਾਂ, ਦੂਜਾ ਅਸੀਂ ਲੋਕਾਂ ਨੂੰ ਆਸਾ ਮੁਫਤ ਦਿਆਂਗੇ, ਆਹ ਕੁਛ ਦਿਆਂਗੇ, ਆਹ ਕਰ ਦਿਆਂਗੇ, ਠੀਕ ਹੈ। ਤੀਜਾ ਅਸੀਂ ਕੋਈ ਸੁਧਾਰ ਕਰਾਂਗੇ ਸਿੱਖਿਆ 'ਚ, ਸਿਹਤ 'ਚ, ਉਸ 'ਚ। ਚੌਥਾ ਅਸੀਂ ਪ੍ਰਸ਼ਾਸਨ ਚੰਗਾ ਦਿਆਂਗੇ। ਉਹ ਬਜਟ 'ਚੋਂ ਡਿਫਰੈਂਟ ਹੋਣਾ ਚਾਹੀਦਾ ਵੀ ਪ੍ਰਸ਼ਾਸਨ ਚੰਗਾ ਦੇਣ ਵਾਸਤੇ ਕੋਈ ਕਦਮ ਬਜਟ 'ਚ ਹੈਗੇ ਨੇ। ਹੁਣ ਆਪਾਂ ਦੇਖ ਲਈਏ। ਜਿੱਥੋਂ ਤੱਕ ਸਵਾਲ ਇਹ ਹੈ ਕਿ ਅਸੀਂ ਭ੍ਰਿਸ਼ਟਾਚਾਰ ਜੋ ਸਰਕਾਰ ਕਹਿੰਦੀ ਹੈ, ਜੋ ਬਜਟ ਦੇ ਵਿੱਚ ਸਾਹਮਣੇ ਦਿਖਦਾ ਵੀ ਹੈ, ਸਰਕਾਰ ਕਹਿੰਦੀ ਹੈ ਵੀ ਅਸੀਂ ਸਿੱਖਿਆ ਦਾ ਸੁਧਾਰ ਕਰਨ ਦੀ ਗੱਲ ਕਰੀ ਸੀ ਅਤੇ ਅਸੀਂ ਤਾਂ ਚਾਰ ਤਰ੍ਹਾਂ ਦੇ ਨਵੇਂ ਸਕੂਲ ਖੋਲ੍ਹ ਰਹੇ ਹਾਂ। ਪਹਿਲਾਂ ਸਾਡੇ ਸਕੂਲ ਆਫ ਐਮੀਨੈਂਸ ਸੀਗੇ, ਹੁਣ ਅਸੀਂ ਸਕੂਲ ਆਫ ਬ੍ਰਿਲੀਅੰਸ ਵੀ ਖੋਲ੍ਹਾਂਗੇ, ਫਿਰ ਸਕੂਲ ਆਫ ਅਸੀਂ ਡਿਵੈਲਪਮੈਂਟ ਵੀ ਖੋਲ੍ਹਾਂਗੇ, ਸਕੂਲ ਆਫ ਵੋਕੇਸ਼ਨ ਵੀ ਖੋਲ੍ਹਾਂਗੇ। ਅਸੀਂ ਤਾਂ ਚਾਰ ਤਰ੍ਹਾਂ ਦੇ ਹੋਰ ਸਕੂਲ ਖੋਲ੍ਹ ਰਹੇ ਹਾਂ ਲੋਕਾਂ ਵਾਸਤੇ, ਭਾਵੇਂ ਕੋਈ ਸੌ ਪ੍ਰਾਇਮਰੀ ਸਕੂਲ 'ਚ ਹੀ ਮਤਲਬ ਇੱਜ਼ਤ ਮਾਣ ਨਾਲ ਜੀਣ ਦੀ ਗੱਲ ਹੈ। ਜੇ ਉਹ ਕਹਿੰਦੇ ਨੇ ਵੀ ਤੁਸੀਂ ਸਿਹਤ ਦੇ ਖੇਤਰ ਦੇ ਵਿੱਚ ਅਸੀਂ ਕਹਿੰਦੇ ਚੰਗੇ ਦਿਨ 'ਚ, ਕਹਿੰਦੇ ਅਸੀਂ ਤਾਂ ਆਮ ਆਦਮੀ ਕਲੀਨਿਕ ਖੋਲ੍ਹ ਕੇ ਦੇ ਦਿੱਤੇ, ਉਹਨਾਂ 'ਚ ਅਸੀਂ ਤਾਂ ਸਾਢੇ ਛੇ ਸੌ ਕਰੋੜ ਰੁਪਏ ਦੀਆਂ ਦਵਾਈਆਂ ਵੀ ਵੰਡਤੀਆਂ ਇੱਕ ਕਰੋੜ ਸੱਤਰ ਲੱਖ ਮਰੀਜ਼ਾਂ ਨੂੰ, ਸੱਤਰ ਲੱਖ ਮਰੀਜ਼ਾਂ ਨੂੰ। ਅਸੀਂ ਤਾਂ ਸੱਤਰ ਲੱਖ ਦੇ ਟੈਸਟ ਵੀ, ਕਰੋੜ ਦੇ ਟੈਸਟ ਵੀ, ਇਹ ਬਜਟ ਦਾ ਭਾਸ਼ਣ ਦਾ ਜਿਹੜਾ ਗਵਰਨਰ ਦਾ ਭਾਸ਼ਣ ਉਹਦਾ ਹਿੱਸਾ ਹੈ। ਅਤੇ ਅਸੀਂ ਤਾਂ ਸਾਲ ਦੇ ਵਿੱਚ ਦੋ ਸੌ ਬਾਈ ਕਰੋੜ ਰੁਪਏ ਦੀਆਂ ਦਵਾਈਆਂ ਖਰੀਦੀਆਂ ਨੇ ਹਸਪਤਾਲਾਂ ਵਾਸਤੇ, ਸਾਰਿਆਂ ਵਾਸਤੇ। ਇਹ ਕਹਿੰਦੇ ਅਸੀਂ ਤਾਂ ਸਿਹਤ ਸੇਵਾਵਾਂ ਦੇ ਰਹੇ ਹਾਂਗੇ। ਅਤੇ ਜਿਗਰ ਅਤੇ ਪਿੱਤੇ ਦੀਆਂ ਬਿਮਾਰੀਆਂ ਦੀ ਸੰਸਥਾ ਖੋਲ੍ਹਤੀ ਹੈ, ਅਸੀਂ ਤਾਂ ਕੈਂਸਰ ਦੇ ਹਸਪਤਾਲ ਖੋਲ੍ਹਤੇ ਨੇ, ਅਸੀਂ ਤਾਂ ਨਸ਼ਾ ਛੁਡਾਊ ਵਾਸਤੇ ਸੱਤਰ ਕਰੋੜ ਰੁਪਈਆ ਰੱਖਤਾ। ਸੋ ਇਹ ਕਹਿੰਦੇ ਅਸੀਂ ਆਹ ਕਰਿਆ ਇਹ ਬਜਟ 'ਚ ਜੋ ਬਜਟ। ਇਸ ਲਈ ਜੇ ਇਹਨਾਂ ਨੇ ਆਖਿਆ ਵੀ ਤੁਸੀਂ ਖੇਤੀ ਵਾਸਤੇ, ਉਹ ਕਹਿੰਦੇ ਵੱਖਰੀ ਹੈ, ਉਹਦੇ 'ਚੋਂ ਤਰਾਨਵੇਂ ਸੌ ਤੀਹ ਕਰੋੜ ਜਿਹੜਾ ਉਹ ਤਾਂ ਬਿਜਲੀ ਸਬਸਿਡੀ ਦਾ ਪਹਿਲਾਂ ਹੀ ਸਾਢੇ ਚਾਰ ਸੌ, ਸਾਢੇ ਚਾਰ ਹਜ਼ਾਰ, ਚਾਰ ਹਜ਼ਾਰ ਕਰੋੜ ਕਿਹਾ ਜਾਂਦਾ। ਸੋ ਉਹ ਰੁਜ਼ਗਾਰ ਦਾ ਕਹਿੰਦੇ ਜੀ ਅਸੀਂ ਤਾਂ ਸੈਂਤੀ ਹਜ਼ਾਰ ਰੁਜ਼ਗਾਰ ਦਿੱਤਾ, ਅਠੱਤੀ ਹਜ਼ਾਰ, ਅਤੇ ਇੱਦਾਂ ਦੇ ਤਾਂ ਸਾਢੇ ਨੌ ਹਜ਼ਾਰ ਤਾਂ ਅਸੀਂ ਕਹਿੰਦੇ ਮਾਸਟਰੀ ਦਾ ਤਾਂ ਇਸ ਕਰਕੇ ਲਾਇਆ ਵੀ ਤਾਂ ਕਿ ਘਾਟ ਪੂਰੀ ਹੋ ਜੇ। ਇਹ ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਕਿਸਾਨਾਂ ਨੂੰ ਰਾਹਤ ਦੇਤੀ ਹੈ। ਉਹਨਾਂ ਦਾ ਦਾਅਵਾ ਹੈ ਕਿ ਅਸੀਂ ਅੱਸੀ ਹਜ਼ਾਰ ਕਿਸਾਨਾਂ ਨੂੰ ਕਪਾਹ ਦਾ ਬੀਜ ਹੈ ਜਿਹੜਾ ਉਹ ਕੁਆਲਿਟੀ ਵਾਲਾ ਦਿੱਤਾ, ਸਬਸਿਡਾਈਜ਼ ਦਿੱਤਾ ਹੈ। ਸੋ ਇਹ ਦਾਅਵੇ ਨੇ, ਇਹ 'ਚ ਕੋਈ ਉਹ ਹੈ ਨਹੀਂ ਵੀ ਇਹਨੂੰ ਚੈਲੰਜ ਵੀ, ਚੁਣੌਤੀ ਨਹੀਂ ਕਿਸੇ ਨੇ ਦਿੱਤੀ ਵੀ ਨਹੀਂ ਦਿੱਤਾ ਤੁਸੀਂ। ਉਹ ਕਹਿੰਦੇ ਅਸੀਂ ਕਿਹਾ ਸੀ ਅਸੀਂ ਲੋਕਾਂ ਨੂੰ ਰਾਹਤ ਕਾਰਜ ਦਿਆਂਗੇ, ਅਸੀਂ ਇੱਦਾਂ ਹੜ੍ਹਾਂ ਦੇ ਵਿੱਚ ਇੰਨਾ ਰਾਹਤ ਕਾਰਜ ਦਿੱਤੀ। ਇਹ ਉਹਨਾਂ ਦੇ ਦਾਅਵੇ ਸਾਹਮਣੇ ਦਿਖਦੇ ਨੇ। ਹੁਣ ਆਪਾਂ ਇਹਦਾ ਹਕੀਕਤ ਲੈ ਲਈਏ। ਹਕੀਕਤ ਇਹ ਕਿ ਜਿਹੜੀਆਂ ਉਹ ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ, ਇੱਦਾਂ ਹੀ ਕਹਿੰਦੇ ਅਸੀਂ ਖੇਤੀ ਦੇ ਲੋਕਾਂ ਨੂੰ ਪੇਂਡੂ ਰੁਜ਼ਗਾਰ ਦੇਣ ਵਾਸਤੇ ਛੇ ਸੌ ਪਚਵੰਜਾ ਕਰੋੜ ਰੁਪਇਆ ਰੱਖਤਾ ਮਨਰੇਗਾ 'ਚ, ਇਹ ਦਾਅਵਾ ਬਜਟ ਦੇ ਵਿੱਚ ਫਿਗਰ ਹੈ। ਹੁਣ ਜੇ ਆਪਾਂ ਹਕੀਕਤ ਦੇਖੀਏ, ਹਕੀਕਤ ਇਹ ਹੈ ਵੀ ਜੇ ਨੌਕਰੀਆਂ ਦੀ ਗੱਲ ਕਰਦੇ ਹੋ ਦਿੱਤੀਆਂ, ਅਤੇ ਜਿਵੇਂ ਕਹਿੰਦੇ ਸਾਢੇ ਨੌ ਹਜ਼ਾਰ ਅਧਿਆਪਕ ਅਸੀਂ ਲਾਇਆ ਵੀ ਘਾਟ ਟੀਚਰਾਂ ਦੀ ਪੂਰੀ ਕਰਨ ਵਾਸਤੇ, ਇਹ ਤਾਂ ਦੱਸੇ ਨਹੀਂ ਵੀ ਸਾਢੇ ਅੱਠ ਹਜ਼ਾਰ ਤਾਂ ਉਦੋਂ ਉਸ ਪੀਰੀਅਡ 'ਚ ਰਿਟਾਇਰ ਵੀ ਹੋ ਗਿਆ। ਦੂਜਾ ਦੋ ਲੱਖ ਬੱਚਾ ਤੁਸੀਂ ਕਹਿੰਦੇ ਵਾਧੂ ਆ ਗਿਆ, ਫਿਰ ਤੁਸੀਂ ਘਾਟ ਕਿਹੜੀ ਪੂਰੀ ਕਰੀ ਹੈ? ਡੂਢ ਹਜ਼ਾਰ ਅਧਿਆਪਕ ਹੀ ਲਾਇਆ ਨਾ, ਹੋਰ ਤਾਂ ਬੱਚਾ ਦੋ ਲੱਖ ਆ ਗਿਆ, ਅਤੇ ਦੋ ਲੱਖ ਬੱਚੇ ਵਾਸਤੇ ਜੇ ਪੱਚੀ ਬੱਚਿਆਂ ਵਾਸਤੇ ਵੀ ਚਾਹੀਦਾ ਤਾਂ ਵੀ ਚਾਰ ਹਜ਼ਾਰ ਹੋਰ ਚਾਹੀਦਾ ਸੀ।
ਸੋ ਇਸ ਕਰਕੇ ਤੁਸੀਂ ਕਿਵੇਂ ਕਹਿੰਦੇ ਹੋ ਕਿ ਅਸੀਂ ਰੁਜ਼ਗਾਰ ਦਿੱਤਾ ਇਹ ਨੌਕਰੀਆਂ? ਹੁਣ ਰੁਜ਼ਗਾਰ ਵਾਲਾ ਪਾਸਾ ਲੈ ਲਓ, ਨੌਕਰੀ ਨੂੰ ਛੱਡ ਕੇ ਰੁਜ਼ਗਾਰ ਤੁਹਾਡੇ ਕੋਲ ਖੇਤੀ 'ਚ ਆਉਣਾ ਸੀ ਜਾਂ ਮਨਰੇਗਾ 'ਚ ਆਉਣਾ ਸੀ। ਖੇਤੀ 'ਚ ਤੁਸੀਂ ਰੁਜ਼ਗਾਰ ਕਿੱਥੇ ਦਿੱਤਾ ਦੱਸ ਦਿਓ। ਤੁਸੀਂ ਤਾਂ ਖੇਤੀ ਦਾ ਰੁਜ਼ਗਾਰ ਤਾਂ ਖੋਹਿਆ ਗਿਆ, ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਨੇ, ਅਕਵਾਇਰ ਹੋਈਆਂ ਨੇ। ਖੇਤੀ 'ਚ ਇੱਕ ਜਗ੍ਹਾ 'ਤੇ ਦੱਸਣ ਵੀ ਆਹ ਮੰਡੀਆਂ ਖੋਲ੍ਹੀਆਂ ਜੀ ਨਵੀਆਂ, ਇੱਥੇ ਇੰਨਿਆਂ ਨੂੰ ਰੁਜ਼ਗਾਰ ਮਿਲ ਗਿਆ, ਆਹ ਅਸੀਂ ਕੋਆਪਰੇਟਿਵ ਸਿਸਟਮ ਖੋਲ੍ਹਤਾ, ਇਹਦੇ 'ਚ ਇੰਨਿਆਂ ਨੂੰ ਰੁਜ਼ਗਾਰ ਮਿਲ ਗਿਆ, ਢੋ ਢੁਆਈ ਦਾ ਜਾਂ ਕੋਈ ਹੋਰ, ਠੀਕ ਹੈ, ਕੋਈ ਰੁਜ਼ਗਾਰ ਦਾ ਨਹੀਂ ਦੱਸ। ਹੁਣ ਹੈਗਾ ਮਨਰੇਗਾ। ਮਨਰੇਗਾ ਦੇ ਵਿੱਚ ਬੱਤੀ ਲੱਖ ਕਾਰਡ ਬਣਨਾ ਸੀ, ਅਠਾਰਾਂ ਲੱਖ ਸੱਠ ਹਜ਼ਾਰ ਬਣਿਆ ਹੋਇਆ, ਇਹਨਾਂ ਦਾ ਆਪਦਾ ਡਾਟਾ ਹੈ, ਅੱਜ ਤਾਜ਼ਾ ਕੱਲ੍ਹ ਦਾ ਡਾਟਾ। ਅਤੇ ਉਹਦੇ ਵਿੱਚੋਂ ਇਹਨਾਂ ਨੇ ਆਪ ਬਜਟ ਭਾਸ਼ਣ 'ਚ ਕਿਹਾ ਗਵਰਨਰ ਸਾਹਿਬ ਦੇ 'ਚ ਵੀ ਅਸੀਂ ਅੱਠ ਲੱਖ ਜਿਹੜੇ ਅਠਾਰਾਂ ਲੱਖ ਸੱਠ ਹਜ਼ਾਰ 'ਚੋਂ ਅੱਠ ਲੱਖ ਘਰਾਂ ਨੂੰ ਰੁਜ਼ਗਾਰ ਮਨਰੇਗਾ ਰਾਹੀਂ ਦੇਤਾ। ਅਠਾਰਾਂ ਸੱਠ 'ਚੋਂ ਅੱਠ ਲੱਖ ਨੂੰ ਦੇਤਾ ਮੰਨ ਲਿਆ। ਕਿੰਨੇ ਦਿਨ ਦਾ ਦਿੱਤਾ ਉਹ ਦੱਸਿਆ ਨਹੀਂ, ਚਾਲੀ ਦਿਨ ਦਾ, ਉਨਤਾਲੀ ਦਿਨ ਦਾ, ਜਦ ਕਿ ਸੌ ਦਿਨ ਦਾ ਦੇਣਾ ਸੀ। ਦਿਨ ਪੱਚੀ ਰਹਿ ਗਏ, ਹੁਣ ਪੱਚੀ ਦਿਨਾਂ 'ਚ ਸੱਠ ਸੱਠ ਦਿਨ ਦਾ ਹੋਰ ਕਿਵੇਂ ਰੁਜ਼ਗਾਰ ਦੇ ਦੇਣਗੇ ਇੰਨੇ ਘਰਾਂ ਨੂੰ? ਫਿਰ ਸੌ ਦਿਨ ਦਾ ਰੁਜ਼ਗਾਰ ਕਿੰਨਾ ਦਿੱਤਾ? ਬਾਰਾਂ ਗਿਆਰਾਂ ਬਾਰਾਂ ਹਜ਼ਾਰ ਨੂੰ, ਸਾਰੇ ਦਸ ਗਿਆਰਾਂ ਹਜ਼ਾਰ ਨੂੰ, ਦਸ ਗਿਆਰਾਂ ਹਜ਼ਾਰ ਨੂੰ ਸੌ ਦਿਨ ਦਾ ਦਿੱਤਾ, ਜਦ ਕਿ ਅੱਠ ਲੱਖ ਨੂੰ ਮਿਲਣਾ ਚਾਹੀਦਾ ਸੀ। ਸੋ ਇਸ ਕਰਕੇ ਉਹ ਰੁਜ਼ਗਾਰ ਵੀ ਕੋਈ ਉਸ ਤਰ੍ਹਾਂ ਨਹੀਂ ਹੈਗਾ, ਐਂ ਹੈ ਨਹੀਂ ਵੀ ਬਿਲਕੁਲ ਹੀ ਨਹੀਂ ਕੁਛ ਕਰਿਆ ਉਹ ਤਾਂ, ਕਿਉਂਕਿ ਮਨਰੇਗਾ ਦਾ ਪੈਸਾ ਸੈਂਟਰ 'ਚੋਂ ਆਉਣਾ ਹੀ ਆਉਣਾ। ਹੁਣ ਜੇ ਅਸੀਂ ਆਖੀਏ ਵੀ ਇਹਨਾਂ ਨੇ ਜਿਹੜਾ ਇੱਕ ਵਾਅਦਾ ਪੱਕਾ ਕਰਿਆ ਹੀ ਨਹੀਂ, ਜਿਹੜਾ ਹਜ਼ਾਰ ਰੁਪਈਆ ਵੀ ਅਸੀਂ ਦਿਆ ਕਰਾਂਗੇ, ਹਾਲਾਂਕਿ ਉਹ ਵਾਅਦਾ ਮੈਨੂੰ ਲੱਗਦਾ ਵੀ ਨਹੀਂ ਠੀਕ, ਹਰੇਕ ਨੂੰ ਹਜ਼ਾਰ ਰੁਪਈਆ ਦੇਣਾ, ਆਹ ਬਿਜਲੀ ਦਾ ਹਰੇਕ ਨੂੰ, ਜਿਹੜਾ ਚਾਰ ਚਾਰ ਲੱਖ ਰੁਪਈਆ ਤਨਖਾਹ ਦਾ ਲੈ ਰਹੇ ਨੇ ਮੀਆਂ ਬੀਬੀ ਰਲ ਕੇ, ਉਹਨਾਂ ਨੂੰ ਛੇ ਸੌ ਯੂਨਿਟ ਮੁਫਤ ਕਾਹਦੇ ਬਈ? ਜਿਹੜੀ ਬੀਬੀ ਡੂਢ ਲੱਖ ਰੁਪਈਆ ਲੈ ਕੇ ਪਰਸ 'ਚ ਪੰਦਰਾਂ ਹਜ਼ਾਰ ਦਾ ਪਰਸ ਪਾ ਕੇ ਬਾਂਹ 'ਚ ਜਾ ਰਹੀ ਹੈ, ਅਤੇ ਉਹਨੂੰ ਬੱਸ ਦੀ ਟਿਕਟ ਮੁਫਤ ਕਿਉਂ ਬਈ? ਉਹ ਮਤਲਬ ਤੁਸੀਂ ਇਕੋਨਮੀ ਨੂੰ, ਤੁਸੀਂ ਲੋਕਾਂ ਨੂੰ ਮਤਲਬ ਉਹ ਵੀ ਲਾਲਚ ਲੈਣ ਨੂੰ ਤਿਆਰ ਨੇ, ਤੁਸੀਂ ਵੀ ਦੇਣ ਨੂੰ ਤਿਆਰ ਹੋ, ਫਿਰ ਠੀਕ ਹੈ, ਨਹੀਂ ਚੱਲਣਾ। ਜਦ ਜਿਹੜਾ ਲੈਣ ਵਾਲਾ ਉਹ ਨਹੀਂ ਕਰਦੇ ਵੀ ਭਾਈ ਇਹ ਨਜਾਇਜ਼ ਹੈ। ਮੈਂ ਇਹ ਨਹੀਂ ਕਹਿੰਦਾ ਉਹ ਛੱਡ ਦੇਣ ਜਿੰਨਾ ਚਿਰ ਮਿਲ ਰਿਹਾ, ਪਰ ਇਹ ਤਾਂ ਕਹਿੰਦੇ ਵੀ ਨਜਾਇਜ਼ ਹੈ, ਕਹਾ ਕੇ ਦਿਖਾਓ ਵੀ ਇਹ ਨਹੀਂ ਮਿਲਣਾ ਚਾਹੀਦਾ, ਬੰਦ ਕਰੋ। ਊਂ ਤਾਂ ਐਜੀਟੇਸ਼ਨ ਕਰਦੇ ਨੇ ਵੀ ਸਾਡਾ ਹੱਕ ਦਿਓ, ਇਹ ਕਿਉਂ ਨਹੀਂ ਕਹਿੰਦੇ ਵਾ ਸਾਨੂੰ ਫਾਲਤੂ ਦੇ ਰਹੇ ਹੋ, ਇਹਨੂੰ ਬੰਦ ਕਰੋ? ਇਹ ਕਿਹਾ ਕਿਸੇ ਨੇ? ਫਿਰ ਸੋ ਇਸ ਕਰਕੇ ਆਪਾਂ ਇੱਕ ਗੱਲ ਨੂੰ ਸਮਝੀਏ ਵੀ ਇਹ ਸਰਕਾਰਾਂ ਜਿਹੜੀਆਂ ਨੇ, ਪੰਜਾਬ ਦਾ ਇਸ਼ੂ ਸੀਗਾ ਕਿ ਉਹ ਭਾਈ ਲਾਡੋਆਂ ਦਾ ਕੰਮ ਕਰਨਗੀਆਂ, ਇਹ ਮਲਕ ਭਾਗਾਂ ਦਾ ਕੰਮ ਕਰਦੀਆਂ ਨੇ, ਆਹ ਫਰਕ ਹੈ। ਦੂਜਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਇਹ ਕਹਿੰਦੇ ਅਸੀਂ ਕਰਪਸ਼ਨ ਦੂਰ ਕਰਦੇ ਹਾਂ, ਕਰਪਸ਼ਨ ਤਾਂ ਸਾਰੇ ਰੈਂਪਟ ਸਭ ਨੂੰ ਪਤਾ ਹੋਣੀ ਹੈ ਕਿ ਟੈਸਟ ਹੋ ਕੇ ਹਟਿਆ, ਉਹਦੇ ਰੌਲਾ ਪਿਆ ਪਿਆ ਪੂਰਾ ਜੇਈ ਦਾ, ਜਿਹਦੇ ਵਿੱਚ ਸਾਰੀ ਵੱਡੀ ਇਹ ਹੈ। ਔਰ ਮੈਨੂੰ ਨਹੀਂ ਲੱਗਦਾ ਕੋਈ ਉਹਦਾ ਇਨਵੈਸਟੀਗੇਟ ਕਦ ਕਰਦੇ ਨੇ ਕਦ ਨਹੀਂ। ਮੈਂ ਚਿੱਠੀ ਵੀ ਲਿਖ ਕੇ ਹਟਿਆ ਕ੍ਰਿਸ਼ਨ ਕੁਮਾਰ ਨੂੰ ਵੀ ਹੋਇਆ ਕੀ ਹੈ, ਸਾਰੇ ਡਾਟਾ ਦਿੱਤਾ ਵੀ ਆਹ ਦੇਖ ਲਓ, ਇਹ ਹੋ ਇਹ ਇਹ ਠੱਗੀ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਜੋ ਕੁਛ ਹੋਇਆ। ਅਤੇ ਕਰਪਸ਼ਨ ਕਰਪਸ਼ਨ ਤਾਂ ਦੂਰ ਹੋਈ ਨਹੀਂ, ਪਰ ਇੰਨਾ ਜ਼ਰੂਰ ਹੈ ਫੜ ਫੜ ਕੇ ਵਿਰੋਧੀਆਂ ਨੂੰ ਅੰਦਰ ਜ਼ਰੂਰ ਕਰਿਆ, ਚਾਹੇ ਉਹ ਮੋਹੀ ਨੂੰ ਅੰਦਰ ਕਰਤਾ, ਚਾਹੇ ਧਰਮਸੋਤ ਨੂੰ ਅੰਦਰ ਕਰਤਾ। ਹੁਣ ਜਿਹੜਾ ਤਾਂ ਇਹ ਕਹਿੰਦੇ ਸੀ, ਜਿਹੜਾ ਬੰਦਾ ਤਾਂ ਖਾ ਗਿਆ, ਕਹਿੰਦਾ ਮੈਂ ਪਚਵੰਜਾ ਕਰੋੜ ਰੁਪਈਆ ਵੰਡਤਾ ਅੱਠ ਦਿਨਾਂ 'ਚ, ਦਸ ਦਿਨਾਂ 'ਚ, ਉਹ ਆਈ ਏ ਐਸ ਨੂੰ ਤਾਂ ਕੁਛ ਨਹੀਂ ਕਿਹਾ, ਉਹ ਤਾਂ ਰਿਟਾਇਰ ਹੋ ਕੇ ਜਾ ਕੇ ਚੋਣਾਂ ਲੜਨ ਨੂੰ ਫਿਰਦਾ ਯੂਪੀ 'ਚ। ਅਤੇ ਜਿਹੜਾ ਧਰਮਸੋਤ ਦੇ ਉੱਤੇ ਉਸੇ ਆਈ ਏ ਐਸ ਨੇ ਕਿਹਾ ਉਨਤਾਲੀ ਕਰੋੜ ਰੁਪਏ ਦਾ ਸ਼ੱਕ ਹੈ, ਕੋਈ ਭੂਤੀਆ ਫਾਈਲਾਂ ਨੇ ਜਿਹਨੇ ਉਨਤਾਲੀ ਕਰੋੜ ਲੱਭਿਆ ਵੀ ਨਹੀਂ, ਉਹਨੂੰ ਚੱਕ ਕੇ ਅੰਦਰ ਕਰਤਾ ਪੋਲੀਟੀਸ਼ੀਅਨ ਨੂੰ। ਤੇ ਫਿਰ ਤਾਂ ਠੀਕ ਹੈ, ਫਿਰ ਜਿਹਨੂੰ ਮਰਜ਼ੀ ਅੰਦਰ ਕਰ ਦਿਓ, ਫਿਰ ਕੋਈ ਐ ਇਨਸਾਫ ਵਾਲੀ ਗੱਲ ਤਾਂ ਹੋਈ ਨਾ। ਜਾਂ ਤਾਂ ਤੁਸੀਂ ਇਹ ਕਹੋ ਵੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘੁਟਾਲਾ ਸੀ, ਅਸੀਂ ਉਹਨੂੰ ਸਾਰਿਆਂ ਨੂੰ ਦੇਖਦੇ ਦੁਬਾਰਾ, ਉਹ ਤਾਂ ਦੇਖਦੇ ਨਹੀਂ। ਫਿਰ ਕਹਿੰਦੇ ਜੀ ਕਾਂਗਰਸ ਸਰਕਾਰ ਵੇਲੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਭਰਤੀ ਹੋਏ 'ਚ ਠੱਗੀ ਹੋ ਗਈ ਸੀ, ਇਸ ਕਰਕੇ ਸੈਟਿਸਫਾਈਡ ਹੋ ਗਿਆ। ਉਹ ਸੈਟਿਸਫਾਈਡ ਹੋ ਗਿਆ, ਫਿਰ ਤੁਸੀਂ ਇਨਕੁਆਇਰੀ ਕਿਉਂ ਨਹੀਂ ਕਰਾਈ ਵੀ ਭਾਈ ਉਹ ਠੱਗੀ ਕੀ ਹੋਈ ਸੀ? ਠੱਗੀ ਦੀ ਇਨਕੁਆਇਰੀ ਤਾਂ ਤੁਸੀਂ ਕਰਾ ਨਹੀਂ ਰਹੇ। ਤੁਹਾਡੇ ਵੇਲੇ ਤਹਿਸੀਲਦਾਰ ਭਰਤੀ ਹੋਏ, ਉਦੋਂ ਉਦੋਂ ਗੜਬੜ ਹੋਈ। ਤੁਸੀਂ ਕਹਿੰਦੇ ਹੋ ਵੀ ਸਾਡੇ ਤੇ ਜੀ ਗੜਬੜ ਨਹੀਂ, ਅਸੀਂ ਤਾਂ ਬੜੀ ਟਰਾਂਸਪੇਰੈਂਟ ਨੌਕਰੀਆਂ ਦਿੱਤੀਆਂ ਨੇ। ਕਿੰਨੀਆਂ ਨੌਕਰੀਆਂ ਟਰਾਂਸਪੇਰੈਂਟ ਦਿੱਤੀਆਂ ਦੱਸਿਆ? ਚਾਲੀ ਹਜ਼ਾਰ ਚੋਂ ਤੁਸੀਂ ਦੱਸਿਆ ਵੀ ਜਿਹੜੇ ਤਹਿਸੀਲਦਾਰ ਭਰਤੀ ਹੋਏ ਸੀ ਉਹਦੇ ਹੇਰਾਫੇਰੀ ਕਿਉਂ ਹੋਈ? ਜਿਹੜੇ ਆਹ ਜੇਈ ਨੇ ਹੁਣ ਭਰਤੀ ਹੋਏ, ਇਹਨਾਂ ਦੇ ਉੱਤੇ ਹੇਰਾਫੇਰੀ ਦਾ ਕਿਉਂ ਰੌਲਾ ਹੈ? ਜਿਹੜੇ ਨੌ ਸੌ ਤੇਰਾਂ ਤੁਸੀਂ ਫਾਇਰਮੈਨ ਫਲਾਣਾ ਫਲਾਣਾ ਭਰਤੀ ਕਰਨੀ ਸੀ, ਉਹਨਾਂ 'ਚ ਕੀ ਹੋਇਆ ਹੈਂ? ਜਿਹੜਾ ਤੁਸੀਂ ਬਾਰਾਂ ਤੇਰਾਂ ਸੌ ਬੰਦਾ ਛੇ ਸੌ ਵੈਟਰਨਰੀ ਵਾਲਾ ਕਰਨ ਦੀ ਗੱਲ ਕਰੀ ਸੀ, ਉਹਦਾ ਕੀ ਹੋਇਆ? ਕੀ ਤੁਸੀਂ ਦੱਸਿਆ? ਸੋ ਇਸ ਕਰਕੇ ਇਹ ਜਿਹੜੇ ਇੰਨੀਆਂ ਇੰਨੀਆਂ ਭਰਤੀਆਂ, ਕਿਤੇ ਪੰਦਰਾਂ ਹਜ਼ਾਰ ਪੰਦਰਾਂ ਸੌ ਹੋ ਰਹੀ ਹੈ, ਕਿਤੇ ਬਾਰਾਂ ਸੌ ਹੋ ਰਹੀ ਹੈ, ਕਿਤੇ ਛੇ ਸੌ ਹੋ ਰਹੀ ਹੈ, ਕਿਤੇ ਨੌ ਸੌ ਹੋ ਰਹੀ ਹੈ, ਇਹ ਭਰਤੀਆਂ ਜਿਹੜੀਆਂ ਤੁਸੀਂ ਕਰਦੇ ਹੋ, ਇਹਦੀ ਟਰਾਂਸਪੇਰੈਂਸੀ ਕਿੱਥੇ ਹੈ? ਇਹਦੀ ਪਾਰਦਰਸ਼ਤਾ ਕਿੱਥੇ ਹੈ? ਮੈਰਿਟ ਕਿੱਥੇ ਹੈ? ਸੋ ਇਸ ਕਰਕੇ ਭਰਤੀਆਂ ਕਰਨੀਆਂ ਕਹਿਣਾ, ਭਰਤੀਆਂ ਕਰਨ ਦਾ ਮਤਲਬ ਇਹਦਾ ਇਹ ਨਹੀਂ ਸੀ ਵੀ ਅਸੀਂ ਜੋ ਮਰਜ਼ੀ ਕਰਾਂਗੇ। ਭਰਤੀਆਂ ਦਾ ਮਤਲਬ ਇਹ ਸੀ ਅਸੀਂ ਬਿਲਕੁਲ ਯੋਗਤਾ ਦੇ ਆਧਾਰ 'ਤੇ, ਨਿਰਪੱਖਤਾ ਦੇ ਨਾਲ, ਪਾਰਦਰਸ਼ਤਾ ਨਾਲ ਭਰਤੀ ਕਰਾਂਗੇ, ਜਿਹੜਾ ਹੱਕ ਹੋਊ ਜਿਹਦਾ ਉਹਨੂੰ ਮਿਲੇਗੀ ਜੌਬ। ਉਹ ਤਾਂ ਕਰੀ ਨਹੀਂ।
ਨਾ ਮਜੀਠੀਏ ਦੇ ਘੋੜੇ ਲੱਭੇ, ਨਾ ਰਾਜਾ ਵੜਿੰਗ ਦੀਆਂ ਬੱਸਾਂ, ਬਾਡੀਆਂ ਵਾਲੇ ਬੱਸਾਂ ਦਾ ਕੋਈ ਕਾਰਵਾਈ ਹੋਈ, ਨਾ ਬੀਬੀਆਂ ਨਾਲ ਹਜ਼ਾਰ ਰੁਪਇਆ ਆਇਆ, ਨਾ ਮਿਸਤਰੀ ਮਜ਼ਦੂਰਾਂ ਦਾ ਨਾਮ ਲਿਖੇ ਨਹੀਂ ਪੱਥਰ 'ਤੇ, ਜੋ ਕਹਿੰਦੇ ਸੀ ਅਸੀਂ ਮਿਸਤਰੀ ਮਜ਼ਦੂਰਾਂ ਦਾ ਨਾਮ ਲਿਖਾਂਗੇ, ਇੱਕ ਵੀ ਕੋਈ ਪੱਥਰ ਦਿਖਾ ਦਿਓ ਜਿਸ ਵਿੱਚ ਲਿਖਿਆ ਹੋਵੇ। ਪੰਜ ਮਿੰਟ ਵਾਲੀ ਐਮ ਐਸ ਪੀ ਵਾਲੀ ਗੱਲ ਉੱਪਰ ਵੀ ਕੋਈ ਚਰਚਾ ਨਹੀਂ ਹੋਈ ਤੇ ਹੋਰ ਵੀ ਕਾਫੀ ਚੀਜ਼ਾਂ ਨੇ। ਜਦੋਂ ਇਹ ਸਵਾਲ ਹੁੰਦੇ ਨੇ ਤਾਂ ਫਿਰ ਲੱਗਦਾ ਵੀ ਵਾਕਈ ਬਦਲਾਅ ਦੇ ਰਸਤੇ ਉੱਤੇ ਹੈਗੇ ਆ, ਕਿਉਂਕਿ ਬੋਲੇ ਜ਼ਰੂਰ ਨੇ, ਸਟੇਟਮੈਂਟਾਂ ਹੈਗੀਆਂ ਨੇ, ਪਰ ਇਸ ਉੱਪਰ ਅਮਲ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਈ।
ਦੇਖੋ, ਜਿਹੜੇ ਬੰਦੇ ਨੇ ਇਹ ਸਵਾਲ ਵੀ ਕਰੇ ਨੇ, ਇਹ ਬੜੇ ਸਿਆਸੀ ਜਿਹੇ ਸਵਾਲ ਨੇ, ਸਿਆਸਤਦਾਨ ਜਿਵੇਂ ਕਰਦੇ ਨੇ, ਤੇ ਉਹੋ ਜਿਹੇ ਸਵਾਲ ਉਹ ਕਰ ਰਿਹਾ। ਅਲਟਰਨੇਟਿਵ ਦੱਸਿਆ ਵੀ ਤੁਸੀਂ ਆਹ ਸੀ, ਆਹ ਹੋਣਾ ਚਾਹੀਦਾ। ਜਦ ਤੱਕ ਤੁਸੀਂ ਅਲਟਰਨੇਟਿਵ ਨਹੀਂ, ਸਿਆਸਤ ਦਾ ਕੰਮ ਹੈ ਉਹ ਇੱਕ ਦੂਜੇ ਨੂੰ ਭੰਡੀ ਜਾਣਾ, ਭੰਡੀ ਜਾਣ ਵੀ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਆਹ ਨਹੀਂ, ਉਹ ਕਹਿਣਗੇ ਅਸੀਂ ਆਹ ਕਰਤਾ, ਆਹ ਕਰਤਾ। ਇਹਦਾ ਕੋਈ ਇਹ ਐਵੇਂ ਤੋਂ ਇਹਨਾਂ ਚੋਂ ਕੁਛ ਨਹੀਂ ਨਿਕਲਦਾ ਵੀ ਉਹ ਹੋਇਆ, ਉਹ ਨਹੀਂ ਹੋਇਆ, ਉਹ ਤੁਸੀਂ ਕਰਿਆ, ਫਲਾਣਾ ਕਰਿਆ, ਉਹ ਫਲਾ। ਫਿਰ ਕਹਿਣਗੇ ਤੁਸੀਂ ਫਲਾਣੀ ਕੁਰਸੀ 'ਤੇ ਕਿਉਂ ਬੈਠੇ? ਫਿਰ ਕਹੋਗੇ ਤੁਸੀਂ ਕਿਹਾ ਸੀ ਵੀ ਅਸੀਂ ਤਾਂ ਬੜੇ ਸਿੰਪਲ ਰਹਾਂਗੇ, ਹੁਣ ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਹੋ? ਫਿਰ ਬੜਾ ਕੁਛ, ਜਿੰਨੇ ਮਰਜ਼ੀ ਸਵਾਲ ਕਰੀ ਜਾਓ, ਸਵਾਲਾਂ ਦਾ ਕੋਈ ਅੰਤ ਨਹੀਂ ਹੈ। ਇਹ ਇਹ ਵੀ ਗੱਪ ਮਾਰਦੇ ਨੇ, ਇੱਧਰ ਉੱਧਰ ਦੀਆਂ ਗੱਲਾਂ ਕਰ ਦਿੰਦੇ ਨੇ ਅਤੇ ਪਤਾ ਨਹੀਂ ਹੁੰਦਾ ਪਹਿਲਾਂ, ਬਾਅਦ ਵਿੱਚ ਉਹਨੂੰ ਨਿਭਾਉਣਾ ਔਖਾ ਹੁੰਦਾ। ਅਤੇ ਉਹ ਸਾਰੇ ਪੋਲੀਟੀਸ਼ੀਅਨ ਹੀ ਕਰੀ ਜਾ ਰਹੇ ਨੇ। ਇਸ਼ੂ ਇਹ ਨਹੀਂ ਹੈ ਵੀ ਤੁਸੀਂ ਇਹਦੇ 'ਚ ਕੀ ਕਰਿਆ, ਇਹਦੇ 'ਚ ਕੀ ਕਰਿਆ, ਨੀਂਹ ਪੱਥਰ ਇਹਦੇ ਨਾਂ 'ਤੇ ਰੱਖੇ ਨਾ ਰੱਖੇ। ਨੀਂਹ ਪੱਥਰ ਤੁਸੀਂ ਰੱਖ ਦਿਓ ਮਜ਼ਦੂਰ ਦੇ ਨਾਂ 'ਤੇ, ਅਤੇ ਫਿਰ ਉਹ ਸੜਕ ਬਣ ਜੂਗੀ?
ਸਵਾਲ ਤਾਂ ਸੜਕ ਬਣਨੀ ਚਾਹੀਦੀ ਹੈ, ਪੱਥਰ ਤਾਂ ਚਲੋ ਨੀਂਹ ਪੱਥਰ ਮਜ਼ਦੂਰ ਦੇ ਨਾਂ 'ਤੇ ਰੱਖਿਆ ਜਾਵੇ ਚੰਗੀ ਗੱਲ ਹੈ, ਪਰ ਸੜਕ ਹੀ ਨਹੀਂ ਬਣਦੀ। ਉਹ ਤਾਂ ਜਿਹਦੇ ਮਰਜ਼ੀ ਨਾਂ 'ਤੇ ਰੱਖਿਆ ਹੋਵੇ, ਮੁੱਖ ਮੰਤਰੀ ਦੇ ਨਾਂ 'ਤੇ ਰੱਖੇ ਤੇ ਨਹੀਂ ਬਣਦੀ। ਸਵਾਲ ਇਹ ਹੈ, ਹੁਣ ਹੜ੍ਹਾਂ ਵੇਲੇ ਤੁਸੀਂ ਦੇਖਿਆ ਨਹੀਂ, ਉਹ ਮਿੱਟੀ ਆਏ ਆਪ ਹੀ ਇਹਨਾਂ ਦੀ ਗਗਨ ਮਾਨ ਆਪ ਉਠਾ ਕੇ ਦਿਖਾ ਰਹੀ ਸੀ ਮਿੱਟੀ। ਚੀਮਾ ਸਾਹਿਬ ਜਿਹੜੇ ਵਿੱਤ ਮੰਤਰੀ ਨੇ, ਉਹ ਦਿੜਬੇ ਦੇ ਏਰੀਏ 'ਚ ਦਿਖਾ ਰਹੇ ਸੀ ਵੀ ਆਹ ਦੇਖੋ, ਆਹ ਸਾਰੀ ਟੁੱਟਿਆ ਪਿਆ ਸੀਮੈਂਟ। ਜੇ ਇਹਨਾਂ ਦੇ ਰਾਜ 'ਚ ਇਹ ਕੁਛ ਹੋਇਆ ਹੋਇਆ, ਇਹਨਾਂ ਨੇ ਕਰਿਆ ਕੀ ਹੈ, ਇਹ ਤਾਂ ਦੱਸ ਦੇਣ ਨਾ ਵੀ ਆਹ ਸੜਕਾਂ ਮਿੱਟੀ ਵਾਂਗੂ ਐਂ ਉੱਠ ਰਹੀਆਂ ਨੇ, ਲੁੱਕ ਵਾਲੀਆਂ ਸੜਕਾਂ। ਸੋ ਇਸ ਕਰਕੇ ਨਹਿਰਾਂ ਦੇ ਉੱਤੇ ਕੰਕਰੀਟ ਜਿੱਥੇ ਲਾਇਆ ਹੋਇਆ ਸੀਮੈਂਟ, ਉਹ ਸਾਰਾ ਹੈ ਜਿਵੇਂ ਮਿੱਟੀ ਮਿੱਟੀ ਵੀ ਉਦੋਂ ਚੰਗੀ ਹੁੰਦੀ ਹੈ। ਸੋ ਇਸ ਕਰਕੇ ਉਹਦਾ ਜਵਾਬ ਨਹੀਂ ਹੈ, ਕਿਉਂਕਿ ਪਾਰਦਰਸ਼ਤਾ ਦੀ ਗੱਲ ਵੀ ਇਹੀ ਹੈ। ਰਜਿਸਟਰੀਆਂ ਵਗੈਰਾ 'ਚ ਤਹਿਸੀਲਾਂ ਜਾ ਕੇ ਦੇਖ ਲਓ, ਜਿਹੜਾ ਜਿੱਥੇ ਜਿੰਨਾ ਕੁ ਇਨਸਾਫ ਹੁੰਦਾ ਸਭ ਨੂੰ ਪਤਾ ਹੀ ਹੈ ਜੋ ਕੁਛ ਹੋ ਰਿਹਾ। ਸੋ ਗੱਲਾਂ ਦਮਗਜੇ ਮਾਰਨ ਦੀ ਗੱਲ ਹੈਗੀ ਹੈ, ਊਂ ਕੁਛ ਬਹੁਤਾ ਵੱਡਾ ਹੋਇਆ ਨਹੀਂ। ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀਆਂ ਜ਼ਮੀਨਾਂ ਨੇ ਉਹ ਤੋਂ ਕਬਜ਼ੇ ਛੁਡਾਵਾਂਗੇ। ਅਰਬਨ ਰੂਰਲ ਏਰੀਆ 'ਚ ਕਹਿੰਦੇ ਨੇ ਅਸੀਂ ਵੀ ਬਾਰਾਂ ਹਜ਼ਾਰ ਏਕੜ ਤੋਂ ਛੁਡਾ ਲਿਆ ਪੰਚਾਇਤਾਂ ਦੀਆਂ ਜ਼ਮੀਨਾਂ ਦਾ। ਅਰਬਨ ਏਰੀਆ 'ਚ ਕਿੱਥੇ ਛੁਡਾਇਆ? ਕੋਈ ਵੀ ਨਹੀਂ। ਨਜਾਇਜ਼ ਕਲੋਨੀਆਂ ਦਾ ਕੀ ਕਰਿਆ? ਸੋ ਬਹੁਤ ਕੁਛ ਹੈ, ਪਰ ਸਰਕਾਰ ਇੱਕ ਪਾਸਿਓਂ ਵਾਢਿਓਂ ਲੱਗ ਕੇ ਸਾਰੇ ਕੰਮ ਇਕੱਠੇ ਨਹੀਂ ਹੋਣੇ, ਕਦੀ ਵੀ ਨਹੀਂ ਹੋਣੇ। ਹਮੇਸ਼ਾ ਕੰਮ ਕਦੇ ਖਤਮ ਹੀ ਵੀ ਨਹੀਂ ਹੁੰਦੇ, ਨਾ ਹੋਣੇ ਚਾਹੀਦੇ ਨੇ ਖਤਮ। ਸਵਾਲ ਇਹ ਹੈ ਵੀ ਕੀ ਤੁਸੀਂ ਮਨਸ਼ਾ ਦੇ ਨਾਲ ਇੱਕ ਪਾਸਿਓਂ ਤੁਰ ਪਏ ਕੁਛ ਨਾ ਕੁਛ ਕਰਨ ਨੂੰ? ਗੋਲੇ 'ਚ ਕੋਈ ਪੂਣੀ ਕੱਤੀ ਹੈ? ਉਹ ਮੈਨੂੰ ਐਂ ਲੱਗਦਾ ਵੀ ਇਹ ਸਰਕਾਰ ਨੇ ਗੋਲੇ 'ਚ ਪੂਣੀ ਕੱਤਣ ਦੀ ਬਜਾਏ, ਚਾਹੇ ਇਹਨਾਂ ਨੂੰ ਕਹਿ ਲਓ ਵੀ ਇਹਨਾਂ ਨੂੰ ਪਤਾ ਨਹੀਂ ਤੌਰ ਤਰੀਕਾ ਕੀ ਹੁੰਦਾ ਸਰਕਾਰ ਦਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਰਕਾਰ ਦਾ ਮਤਲਬ ਕੀ ਹੈ। ਮੈਂ ਇਹ ਜ਼ਿੰਮੇਵਾਰੀ ਨਾਲ ਕਹਿਣਾ, ਕਿਉਂਕਿ ਇਹਨਾਂ ਦਾ ਐਮ ਐਲ ਏ ਸਮਝਦੇ ਨੇ ਅਸੀਂ ਆਪ ਹੀ ਸਰਕਾਰ ਆ। ਅੱਜ ਵੀ ਇੱਕ ਐਮ ਐਲ ਏ ਦੇ ਕਹਿੰਦੇ ਝਗੜਾ ਝੁਗੜਾ ਹੋ ਗਿਆ ਕਿਸੇ ਪੱਤਰਕਾਰ ਨਾਲ। ਐਮ ਐਲ ਏ ਦਾ ਕੰਮ ਨਹੀਂ ਹੁੰਦਾ ਝਗੜਾ ਕਰਨਾ ਪੱਤਰਕਾਰਾਂ ਨਾਲ। ਪੱਤਰਕਾਰ ਨੇ ਸੌ ਸਵਾਲ ਪੁੱਛਣੇ ਨੇ, ਨਹੀਂ ਦੇਣਾ ਉਹਨੇ ਜਵਾਬ ਨਾ ਦੇ ਦੇ, ਕਹੇ ਪਰੇ ਰਹਿਣ ਦੇ, ਮੈਂ ਨਹੀਂ ਜਵਾਬ ਦੇਣਾ। ਅਤੇ ਇਹ ਜਿਹੜਾ ਹੈਗਾ ਨਾ ਰੋਜ਼ ਜਾ ਕੇ ਐਮ ਐਲ ਏ ਜਾ ਕੇ ਕਿਸੇ ਮਾਸਟਰ ਨੂੰ ਐਂ ਘੁੱਗੂ ਜਿਹਾ ਲੈ ਕੇ ਚਲੇ ਜਾਂਦੇ ਕਿਤੇ ਜਾਏ, ਇਹ ਕੋਈ ਤੌਰ ਤਰੀਕਾ ਨਹੀਂ ਹੈ। ਗਵਰਨੈਂਸ ਦਾ ਇੱਕ ਤਰੀਕਾ ਹੈ, ਉਹਦੇ ਵਿੱਚ ਇਹਨਾਂ ਨੇ ਮਾਰ ਖਾਧੀ ਹੈ ਹਮੇਸ਼ਾ ਹੀ। ਔਰ ਉਹਦੇ 'ਚ ਆਪੋਜੀਸ਼ਨ ਨੇ ਵੀ ਕੋਈ ਚੰਗਾ ਰੋਲ ਨਹੀਂ ਪਲੇ ਕਰਿਆ। ਜਦ ਹੁਣ ਗਵਰਨਰ ਸਾਹਿਬ ਦਾ ਭਾਸ਼ਣ ਹੋ ਰਿਹਾ ਸੀ ਵਿਧਾਨ ਸਭਾ ਦੀ, ਉਹਦੇ ਵਿੱਚ ਲਿਖਿਆ ਕਾਰਵਾਈ 'ਚ ਮਰਿਆਦਾ 'ਚ ਕਿ ਵਿਧਾਨ ਗਵਰਨਰ ਸਾਹਿਬ ਦੇ ਭਾਸ਼ਣ ਦੇ ਵਿੱਚ ਨਹੀਂ ਬੋਲਣਾ, ਇਹ ਬੋਲਣੋਂ ਹਟੇ ਹੀ ਨਹੀਂ, ਰੌਲਾ ਹੀ ਪਾਈ ਗਏ ਨੇ। ਜਿਹੜਾ ਬੰਦਾ ਇੱਕ ਮਰਿਆਦਾ ਪਤਾ ਹੈ ਕਰਤੀ ਵੀ ਲੈ ਬਈ ਇੱਥੇ ਅਜੇ ਬੋਲਣਾ ਨਹੀਂ ਹੈ, ਤੁਸੀਂ ਫਿਰ ਵੀ ਬੋਲੀ ਜਾਓ, ਫਿਰ ਤੁਹਾਨੂੰ ਸਵਾਲ ਦਾ ਜਵਾਬ ਕਿਉਂ ਦੇਊਗਾ ਕੋਈ? ਬਾਜਵਾ ਸਾਹਿਬ ਅੱਜ ਜਿੰਨਾ ਮਰਜ਼ੀ ਚੰਗਾ ਬੋਲਣ, ਪਿਛਲੀ ਵਾਰ ਵੀ ਗਵਰਨਰ ਸਾਹਿਬ ਦੇ ਭਾਸ਼ਣ ਨੂੰ ਟੋਕਿਆ ਉਹਨਾਂ ਨੇ, ਐਤਕੀ ਵੀ ਟੋਕਿਆ। ਇਹਦਾ ਮਤਲਬ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਇਹ ਨਹੀਂ ਪਤਾ ਵੀ ਮਰਿਆਦਾ ਕਿਵੇਂ ਰੱਖਣੀ ਹੈ। ਦੇਣ ਜਵਾਬ ਉਹ ਜਾਂ ਸਾਬਤ ਕਰਨ ਵੀ ਗਵਰਨਰ ਦੇ ਭਾਸ਼ਣ 'ਚ ਟੋਕਣਾ ਸਾਡਾ ਰਾਈਟ ਹੈ, ਅਤੇ ਉਹ ਮਰਿਆਦਾ ਨੂੰ ਤੋੜਨ, ਕਹਿਣ ਵੀ ਇਹਨੂੰ ਖਤਮ ਕਰੋ, ਇਹ ਤੁਸੀਂ ਗਲਤ ਹੈ, ਇਸੇ ਤੋਂ ਟੋਕਣਾ। ਇੱਕ ਪਾਸਾ ਤਾਂ ਕਰਨਾ। ਆਫਟਰ ਵਿਧਾਨ ਸਭਾ ਨਹੀਂ ਪਾਸ ਕਰੀ ਹੋਈ ਹੈ ਮਰਿਆਦਾ। ਜਿਹੜੀ ਮਰਿਆਦਾ ਵਿਧਾਨ ਸਭਾ ਨੇ ਪਾਸ ਕਰੀ ਹੈ ਉਹ 'ਚ ਕਾਂਗਰਸੀ ਰਾਜ ਕਰਦੀ ਰਹੀ ਹੈ, ਤਾਂ ਹੁਣ ਆਏ ਨੇ।
ਪੰਦਰਾਂ ਸਾਲ ਪਿਛਲੇ ਤੀਹ ਸਾਲਾਂ 'ਚ ਪੰਦਰਾਂ ਸਾਲ ਕਾਂਗਰਸੀ ਰਹੇ ਨੇ, ਪੰਦਰਾਂ ਸਾਲ ਅਕਾਲੀ ਬੀਜੇਪੀ ਰਹੇ ਨੇ। ਉਹਨਾਂ ਨੇ ਉਹ ਮਰਿਆਦਾ ਬਣਾਈ ਹੋਈ ਆ ਜੋ ਉਦੋਂ ਪਹਿਲਾਂ ਨੇ ਬਣਾਈ ਹੋਈ ਹੈ। ਉਹ ਮਰਿਆਦਾ ਨੂੰ ਭੰਗ ਲੀਡਰ ਆਫ ਆਪੋਜੀਸ਼ਨ ਨੇ ਹਰ ਵਾਰੀ ਕਰੀ ਹੈ। ਕਿਉਂ ਕਰੀ ਹੈ? ਜੇ ਲੀਡਰ ਆਫ ਆਪੋਜੀਸ਼ਨ ਉਹ ਮਰਿਆਦਾ ਨੂੰ ਭੰਗ ਕਰਦਾ ਹੈ ਤੇ ਫਿਰ ਉਹ ਤੋਂ ਕੀ ਉਮੀਦ ਕਰਾਂਗੇ ਕਿ ਉਹ ਦੂਜਿਆਂ ਨੂੰ ਸਵਾਲ ਪੁੱਛੇਗਾ? ਫਿਰ ਤਾਂ ਇਹੀ ਹੈ ਵੀ ਮੈਂ ਜੋ ਕਰਦਾ ਉਹ ਠੀਕ ਹੈ, ਤੁਸੀਂ ਜੋ ਕਰਦੇ ਹੋ ਗਲਤ ਹੈ। ਇੱਦਾਂ ਨਹੀਂ ਕੰਮ ਚੱਲਦਾ। ਸੋ ਅਸੈਂਬਲੀ ਜਿਹੜੀ ਹੈ, ਮੈਨੂੰ ਐਂ ਲੱਗਦਾ ਅਸੈਂਬਲੀ ਆਪਦੀ ਡਿਊਟੀ ਨਹੀਂ ਨਿਭਾ ਰਹੀ, ਚਾਹੇ ਰਾਜ ਕਰਨ ਵਾਲੀ ਧਿਰ ਹੈ ਚਾਹੇ ਵਿਰੋਧੀ ਧਿਰ ਹੈ, ਉਸ ਤਰੀਕੇ ਨਾਲ ਨਿਭਾਈ ਨਹੀਂ ਰਹੀ ਜਾ ਰਹੀ।
ਅੱਛਾ ਸਰ,
ਇਹ ਤਾਂ ਜਿਵੇਂ ਗਲੀ 'ਚ ਖੜ੍ਹੇ ਬੰਦੇ ਲੜਦੇ ਹੁੰਦੇ ਨੇ, ਇੱਦਾਂ ਲੜਨ ਲੱਗ ਜਾਂਦੇ ਨੇ ਇੱਕ ਦੂਜੇ ਨਾਲ। ਇੱਦਾਂ ਕੋਈ ਤਰੀਕਾ ਥੋੜ੍ਹਾ ਹੁੰਦਾ। ਠੀਕ ਹੈ, ਤੁਸੀਂ ਟੀਚਰਾਂ ਵੀ ਕਰਦੇ ਹੋ, ਮਿਹਣੇ ਵੀ ਦਿੰਦੇ ਹੋ ਇੱਕ ਦੂਜੇ ਨੂੰ, ਹੱਸਦੇ ਵੀ ਹੋ ਅਤੇ ਸਰਕਾਸਟ ਵੀ ਮਤਲਬ ਕਰਦੇ ਹੋ, ਕਟਾਕਸ਼ ਵੀ ਕਰਦੇ ਹੋ, ਪਰ ਉਹਦਾ ਇੱਕ ਸੀਮਾ ਹੈ।
ਅੱਛਾ ਸਰ, ਹੁਣ ਗੱਲ ਕਰੀਏ, ਮੈਨੂੰ ਯਾਦ ਮੈਂ ਤੁਹਾਡੇ ਨਾਲ ਇੱਕ ਇੰਟਰਵਿਊ ਕੀਤਾ ਸੀ ਪੰਜਾਬ ਦੇ ਕਰਜ਼ੇ ਨੂੰ ਲੈ ਕੇ। ਤੁਸੀਂ ਉਸ ਇੰਟਰਵਿਊ 'ਚ ਕਿਹਾ ਸੀ ਜੇ ਕਰਜ਼ਾ ਸਰਕਾਰ ਲੈ ਰਹੀ ਹੈ ਤੇ ਵਾਕਿਆ ਨੇ ਵੀ ਤਾਂ ਲਿਆ ਹੀ ਹੈ ਕਰਜ਼ਾ। ਉਹ ਫਿਰ ਗੱਲ ਅੱਜ ਚੱਲੀ ਹੈ ਕਿ ਸੱਠ ਹਜ਼ਾਰ ਕਰੋੜ ਦੇ ਆਸ-ਪਾਸ ਹੁਣ ਤੱਕ ਪੰਜਾਬ ਸਰਕਾਰ ਕਰਜ਼ਾ ਲੈ ਚੁੱਕੀ ਹੈ। ਜੇ ਸਪੀਡ ਇਹੀ ਰਹੀ ਤਾਂ ਪੰਜਾਬ ਦੇ ਸਿਰ ਪੰਜ ਸਾਲਾਂ ਦੇ ਵਿੱਚ ਪੰਜ ਲੱਖ ਕਰੋੜ ਦੇ ਆਸ-ਪਾਸ ਕਰਜ਼ਾ ਹੋ ਜਾਊਗਾ, ਜੇ ਇਹੀ ਸਪੀਡ ਰਹੀ ਤਾਂ। ਹੁਣ ਜੀ ਡੀ ਪੀ ਜਦੋਂ ਚਲੀ ਜਾਂਦੀ ਹੈ ਪਰਸੈਂਟ, ਉਸ ਤੋਂ ਉੱਪਰ ਕਰਜ਼ਾ ਨਹੀਂ ਮਿਲਣਾ, ਫਿਰ ਕੀ ਬਿਲਡਿੰਗਾਂ ਵੇਚਣਗੇ ਸਰਕਾਰੀ? ਫਿਰ ਉਸ ਤੋਂ ਬਾਅਦ ਕੀ ਹੱਲ ਹੈ? ਠੀਕ ਹੈ, ਅਕਾਲੀ ਦਲ ਵੇਲੇ ਵੀ ਸਰਕਾਰੀ ਬਿਲਡਿੰਗਾਂ ਨੂੰ ਰੱਖਿਆ ਗਿਆ ਸੀ ਉਸ ਸਮੇਂ, ਉਸ ਤੋਂ ਅੱਗੇ ਫਿਰ ਕੀ ਹੋਊਗਾ? ਗੱਲ ਤਾਂ ਬਜਟ ਤੇ, ਗੱਲ ਤਾਂ ਖੜੀ ਹੈ ਕਰਜ਼ੇ ਦੇ ਉੱਤੇ ਵੀ ਕਰਜ਼ਾ ਲਾਹਣ ਵਾਲੇ ਪਾਸੇ ਕੋਈ ਸਰਕਾਰ ਚੱਲੂਗੀ।
ਹਾਂ, ਆਹ ਸਵਾਲ ਸੀ ਜਿਹੜਾ ਕਰਨ ਵਾਲਾ ਸੀ। ਇਹਨਾਂ ਕਿਹਾ ਸੀ ਅਸੀਂ ਕਰਜ਼ੇ ਨੂੰ ਠੀਕ ਮੈਨੇਜ ਕਰਾਂਗੇ, ਮੈਨੇਜ ਕਰਨ ਦੀ ਬਜਾਏ ਜ਼ਿਆਦਾ ਵਧੀ ਜਾ ਰਿਹਾ ਹੈ। ਜਿੱਦੇ ਆਏ ਸੀ ਉੱਦਾਂ ਇਹਨਾਂ ਦੇ ਜੁੰਮੇ ਜਿਹੜਾ ਕਰਜ਼ਾ ਸੀ ਪੰਜਾਬ ਜੁੰਮੇ ਦੋ ਲੱਖ ਬਿਆਸੀ ਹਜ਼ਾਰ ਕਰੋੜ ਦਾ ਸੀ। ਅਗਲੇ ਸਾਲ ਨੂੰ ਉਹ ਇਹਨਾਂ ਦੇ ਆਪਦੇ ਅੰਕੜੇ ਕਹਿੰਦੇ ਨੇ, ਮੈਂ ਥੋੜ੍ਹਾ ਕਹਿਣਾ, ਉਹ ਤਿੰਨ ਲੱਖ ਤੇ ਚੌਦਾਂ ਹਜ਼ਾਰ ਕਰੋੜ ਹੋ ਗਿਆ। ਹਾਲਾਂਕਿ ਉਦੋਂ ਇਹਨਾਂ ਨੇ ਪਿਛਲਾ ਕੱਢ ਕੇ ਦਿਖਾਇਆ ਸੀ, ਉਹ ਦੋ ਦੋ ਬਿਆਸੀ ਨਹੀਂ ਸੀ, ਬਲਕਿ ਦੋ ਤਿਹੱਤਰ ਸੀ। ਚਲੋ ਦੋ ਬਿਆਸੀ ਵੀ ਮੰਨ ਲਓ, ਤਾਂ ਵੀ ਅਠਾਰਾਂ ਤੇ ਚੌਦਾਂ ਬੱਤੀ ਹਜ਼ਾਰ ਕਰੋੜ ਲੈ ਲਿਆ। ਉਸ ਤੋਂ ਬਾਅਦ ਤਿੰਨ ਚੌਦਾਂ ਤੋਂ ਬਾਅਦ ਹੁਣ ਇਹ ਮੰਨਦੇ ਨੇ ਆਪ ਹੀ, ਇਹਨਾਂ ਦਾ ਬਜਟ ਮੈਂ ਥੋੜ੍ਹਾ ਕਹਿਣਾ ਵੀ ਤਿੰਨ ਤਰਤਾਲੀ ਹੋ ਗਿਆ ਸਾਡੇ ਜਿਵੇਂ ਬਜਟ ਫਿਗਰ ਆਪ ਹੀ ਆ ਸਾਹਮਣੇ।
ਹੂੰ
ਅਗਲੇ ਸਾਲ ਜਿਹੜਾ ਹੁਣ ਪੱਚੀ ਖਤਮ ਹੋਊ ਜਦ ਆਹ ਜਿਹੜਾ ਹੁਣ ਚੱਲਦਾ ਸਾਲ, ਇਹ 'ਚ ਤਿੰਨ ਲੱਖ ਚੁਹੱਤਰ ਹਜ਼ਾਰ ਹੋ ਜਾਣਾ, ਇਕੱਤੀ ਹਜ਼ਾਰ ਕਰੋੜ ਹੋਰ ਹੋ ਜਾਣਾ।
ਹੂੰ
ਪਹਿਲੀ ਗੱਲ ਤਾਂ ਜੇ ਤੁਸੀਂ ਇਸ ਹਿਸਾਬ ਨਾਲ ਕਰਜ਼ਾ ਲਓਗੇ, ਸਾਢੇ ਚਾਰ ਪੌਣੇ ਪੰਜ ਲੱਖ ਕਰੋੜ ਛੱਡ ਕੇ ਜਾਓਗੇ। ਤੁਸੀਂ ਕਹਿੰਦੇ ਅਸੀਂ ਕਰਜ਼ਾ ਘਟਾਵਾਂਗੇ, ਤੁਸੀਂ ਤਾਂ ਵਧਾਈ ਜਾਂਦੇ ਹੋ, ਦਾੜ੍ਹੀ ਨੂੰ ਮੁੱਛਾਂ, ਵਿਆਜ ਵਧੀ ਜਾਂਦਾ ਰੋਜ਼। ਦੂਜਾ ਇਹਨਾਂ ਨੇ ਕਰਜ਼ੇ ਦੇ ਉੱਤੇ ਹੋਰ ਝਗੜਾ ਪਾਈ ਰੱਖਿਆ। ਗਵਰਨਰ ਸਾਹਿਬ ਕਹਿੰਦੇ ਵੀ ਤੁਸੀਂ ਪੰਜਾਹ ਹਜ਼ਾਰ ਕਰੋੜ ਲਿਆ ਵੀ ਉਹ ਸਤੰਬਰ ਤੱਕ, ਸਤੰਬਰ ਤੱਕ ਪਿਛਲੇ ਜਿੱਦਣ ਦੀ ਸਰਕਾਰ ਆਈ ਸੀ, ਇਹ ਕਹਿੰਦਾ ਸੀ ਸੰਤਾਲੀ ਹਜ਼ਾਰ ਕਰੋੜ ਲਿਆ। ਉਹ ਸੰਤਾਲੀ ਤੇ ਪੰਜਾਹ ਦਾ ਝਗੜਾ ਪਾਉਣ ਦੀ ਬਜਾਏ ਤੁਸੀਂ ਦੇਖੋ, ਤੁਸੀਂ ਕਰਜ਼ਾ ਸੰਤਾਲੀ ਵੀ ਬਹੁਤ ਜ਼ਿਆਦਾ, ਮੰਨ ਲਓ ਸੰਤਾਲੀ ਵੀ ਲਿਆ ਹੋਵੇ, ਸੰਤਾਲੀ ਕੋਈ ਥੋੜ੍ਹਾ। ਸੋ ਇਸ ਕਰਕੇ ਨਾ ਉਹਦਾ ਇਹ ਜਵਾਬ ਦਿੱਤਾ ਕਿ ਜੀ ਦੇਖੋ ਕਰਜ਼ੇ ਨਾਲ ਸਾਡਾ ਕੰਮ ਚੱਲਣਾ ਅਤੇ ਕਰਜ਼ੇ ਨਾਲ ਤਾਂ ਚੱਲਣਾ, ਇਸ ਤੋਂ ਪਹਿਲਾਂ ਹੀ ਬਜਟ 'ਚ ਲਿਖਿਆ, ਬਜਟ ਪਾਸ ਹੋਇਆ, ਤੁਸੀਂ ਨਵੀਂ ਗੱਲ ਕਿਹੜੀ ਕਹਿੰਦੇ ਹੋ ਗਵਰਨਰ ਸਾਹਿਬ? ਇਹ ਜਵਾਬ ਨਹੀਂ ਦਿੱਤਾ।
ਗਵਰਨਰ ਸਾਹਿਬ ਨੇ ਕਹਿਤਾ ਵੀ ਦੱਸੋ ਤੁਸੀਂ ਆਹ ਕਰਜ਼ਾ ਲਿਆ, ਉਹ ਕਹਿੰਦੇ ਜੀ ਜਨਾਬ ਇਹ ਤਾਂ ਤੁਸੀਂ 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 ਬਜਟ ਤੁਹਾਡੇ ਸਾਹਮਣੇ ਪਾਸ ਹੋਇਆ ਹੈ, ਇਹ ਤਾਂ ਤੁਹਾਨੂੰ ਪਤਾ ਵੀ ਬਜਟ 'ਚ ਇੰਨੇ ਰੱਖਿਆ ਸੀ ਅਸੀਂ ਵੀ ਕਰਜ਼ਾ ਲੈਣਾ।
ਹੂੰ
ਆਪੋਜੀਸ਼ਨ ਨੂੰ ਵੀ ਪੁੱਛ ਲੈਂਦੇ ਵੀ ਤੁਸੀਂ ਰੌਲਾ ਪਾਈ ਜਾਂਦੇ ਹੋ, ਤੁਸੀਂ ਆਪ ਹੀ ਤਾਂ ਬਜਟ ਪਾਸ ਕਰਵਾਇਆ ਹੋਇਆ।
ਹਾਂ
ਜਿਹੜੀ ਗੱਲ ਬਜਟ 'ਚ ਲਿਖ ਕੇ ਪਾਸ ਹੋ ਗਈ ਉਹਦੇ ਉੱਤੇ ਤੁਸੀਂ ਸਵਾਲ ਖੜ੍ਹੇ ਕਰੀ ਜਾਓ। ਇਹਦਾ ਮਤਲਬ ਇਹ ਵੀ ਬਜਟ ਪਾਸ ਕਰਨ ਨਾ ਤੁਸੀਂ ਉਦੋਂ ਦੇਖਦੇ ਹੋ ਨਾ ਤੁਸੀਂ ਬਾਅਦ 'ਚ ਦੇਖਦੇ ਹੋ, ਤੁਸੀਂ ਤਾਂ ਐਵੇਂ ਇੱਕ ਦੂਜੇ ਨੂੰ ਕਹਿਣਾ। ਐ ਨਹੀਂ ਗੱਲ ਹੁੰਦੀ ਹੁੰਦੀ। ਕਰਜ਼ਾ ਘਟਾਉਣ ਦੀ ਲੋੜ ਹੈ। ਕਰਜ਼ਾ ਕਦ ਘਟਦਾ ਹੈ? ਕਰਜ਼ਾ ਘਟਦਾ ਹੁੰਦਾ ਹੈ ਜਦ ਤੁਸੀਂ ਆਪਦੇ ਫਾਲਤੂ ਖਰਚੇ ਬੰਦ ਕਰੋ ਅਤੇ ਜਿਹੜਾ ਹੈਗਾ ਆਮਦਨ ਦੇ ਸਰੋਤ ਵਧਾਓ, ਨਹੀਂ ਤਾਂ ਕਰਜ਼ਾ ਨਹੀਂ ਘਟੇਗਾ।
ਸਰ, ਫਾਲਤੂ ਖਰਚੇ ਇਹਨਾਂ ਦੇ ਕਿਹੜੇ ਨੇ ਜੋ ਆਮ ਆਦਮੀ ਪਾਰਟੀ
ਫਾਲਤੂ ਫਾਲਤੂ ਆਮ ਆਦਮੀ ਦੇ ਨਾ ਕਹੋ, ਸਰਕਾਰ ਦੇ, ਸਰਕਾਰ ਕੋਈ ਵੀ ਹੁੰਦੀ ਹੈ। ਫਾਲਤੂ ਖਰਚੇ ਜਿਹੜੇ ਨੇ, ਜਿੱਥੇ ਜਿੱਥੇ ਤੁਹਾਨੂੰ ਮੈਨ ਪਾਵਰ ਦੀ ਲੋੜ ਨਹੀਂ ਉੱਥੇ ਤੁਸੀਂ ਉਹੀ ਫਾਲਤੂ ਲਾ ਰੱਖੀ ਹੈ। ਤੁਸੀਂ ਉਹਦੇ 'ਚ ਖਰਚੇ ਵੱਡੀਆਂ ਬਿਲਡਿੰਗਾਂ ਬਣਾ ਦਿਓ, ਆਹ ਕਰ ਦਿਓ, ਉਹ ਉਹੋ ਜਿਹੀ ਅਸੀਂ ਇਨਫਰਾਸਟਰਕਚਰ ਡਿਵੈਲਪ ਕਰ ਰਹੇ ਹਾਂ। ਕਿਹੜੀ ਇਨਫਰਾਸਟਰਕਚਰ ਡਿਵੈਲਪ ਕਰ ਰਹੇ ਨੇ? ਖਰਚਿਆਂ ਦਾ ਹਿਸਾਬ ਹੁੰਦਾ ਹੈ ਕਿ ਜਿੰਨਾ ਜਿੰਨਾ ਦੋ ਤਰ੍ਹਾਂ ਦੇ ਖਰਚੇ ਹੁੰਦੇ ਨੇ। ਇੱਕ ਤੁਸੀਂ ਬਣਾਉਂਦੇ, ਜਿਵੇਂ ਕੋਈ ਬੰਦੇ ਨੇ ਜ਼ਮੀਨ ਖਰੀਦ ਲਈ, ਘਰਾਂ ਵਾਲੇ ਕੋਈ ਗਹਿਣੇ ਖਰੀਦ ਲੈਂਦਾ, ਕੋਈ ਘਰ ਖਰੀਦ ਲੈਂਦਾ, ਇੱਕ ਤਾਂ ਇਹ ਨੇ, ਇਹਨੂੰ ਐਸੈਟ ਕਹਿੰਦੇ ਨੇ, ਜਾਇਦਾਦ। ਆਮ ਲੋਕਾਂ ਨੂੰ ਵੀ ਪਤਾ ਹੈ ਵੀ ਇਹ ਤਾਂ ਜਾਇਦਾਦ ਹੈ ਜੀ। ਦੂਜੇ ਖਰਚੇ ਹੁੰਦੇ ਨੇ ਵੀ ਰੋਟੀ ਖਾਣ 'ਤੇ, ਕੱਪੜੇ ਪਾਉਣ 'ਤੇ, ਦਵਾਈ ਦਵੂਈ ਲੈਣ 'ਤੇ ਲਾ ਤੇ, ਜਿਹੜੇ ਮੁੜ ਕੇ ਨਹੀਂ ਆਉਂਦੇ, ਬਸ ਹੋ ਗਏ, ਉਹਨੂੰ ਰੈਵਨਿਊ ਐਕਸਪੈਂਡੀਚਰ ਕਹਿੰਦੇ ਨੇ, ਮਾਲੀ ਖਰਚਾ। ਅਤੇ ਜਿਹੜਾ ਦੂਜਾ ਮੈਂ ਦੱਸਿਆ ਉਹਨੂੰ ਇਹ ਕੈਪੀਟਲ ਐਕਸਪੈਂਡੀਚਰ ਕਹਿੰਦੇ ਨੇ, ਪੂੰਜੀ ਖਰਚਾ, ਪੂੰਜੀਗਤ ਖਰਚੇ। ਹੁਣ ਪੂੰਜੀਗਤ ਖਰਚਿਆਂ 'ਚ ਆਮ ਉਹ ਪੈਸਾ ਰੱਖ ਲੈਂਦੇ ਨੇ, ਲਾਉਂਦੇ ਤਾਂ ਹੈ ਨਹੀਂ, ਪੈਸਾ ਤਾਂ ਸਾਰਾ ਉਹੀ ਗੱਲ ਗਲੱਪੇ 'ਚ ਚਲਾ ਜਾਂਦਾ। ਅਤੇ ਇਸ ਕਰਕੇ ਜਿਹੜਾ ਤੌਰ ਤਰੀਕਾ ਸੀ ਇਹਨਾਂ ਦਾ ਆਮਦਨ ਵਧਾਉਣ ਦਾ ਤੌਰ ਤਰੀਕਾ ਇਹ ਸੀ ਕਿ ਲੋਕਾਂ ਦੀ ਖਪਤ ਵਧੇ। ਲੋਕਾਂ ਦੀ ਖਪਤ ਤਾਂ ਵਧੂਗੀ ਜੇ ਲੋਕਾਂ ਕੋਲ ਪੈਸੇ ਹੋਣਗੇ, ਔਰ ਉਹਨਾਂ ਲੋਕਾਂ ਕੋਲ ਪੈਸੇ ਹੋਣਗੇ ਜਿਨ੍ਹਾਂ ਨੇ ਖਰਚ ਦੇਣੇ ਨੇ, ਉਹ ਬੈਂਕ 'ਚ ਨਹੀਂ ਰੱਖਣੇ। ਜੇ ਤੁਸੀਂ ਪੈਸਾ ਉਹਨਾਂ ਨੂੰ ਦੇਈ ਜਾਂਦੇ ਹੋ ਉਹੀ ਪੈਸਾ ਜਿਨ੍ਹਾਂ ਨੇ ਬੈਂਕ 'ਚ ਰੱਖਣਾ ਜਾ ਕੇ, ਤੇ ਫਿਰ ਤਾਂ ਤੁਹਾਡੀ ਤੁਹਾਡੀ ਆਮਦਨ ਤਾਂ ਵਧੇਗੀ ਨਹੀਂ ਉਹਦੇ ਨਾਲ, ਨਾ ਤੁਹਾਡੀ ਖਪਤ ਵਧੇਗੀ। ਹੁਣ ਕਿਵੇਂ ਹੁੰਦਾ, ਫਰਕ ਕੀ ਹੈ? ਆਪਾਂ ਮੰਨ ਲਓ ਇਹਨਾਂ ਦਾ ਹੁਣ ਇੱਕ ਲੱਖ ਤਿੰਨ ਹਜ਼ਾਰ ਕਰੋੜ ਮਾਲੀ ਮਾਲੀਏ ਦਾ ਬਜਟ ਆ ਜਿਹੜਾ, ਹੁਣ ਤਾਂ ਇੱਕ ਲੱਖ ਚਾਲੀ ਹਜ਼ਾਰ ਕਰੋੜ ਦਾ, ਇੱਕ ਲੱਖ ਤਿੰਨ ਹਜ਼ਾਰ ਕਰੋੜ ਦਾ ਮਾਲੀ ਮਾਲੀਏ ਦਾ। ਇੱਕ ਲੱਖ ਤਿੰਨ ਹਜ਼ਾਰ ਕਰੋੜ ਦੇ ਮਾਲੀ ਮਾਲੀਏ ਦੇ ਵਿੱਚੋਂ ਆਪਾਂ ਮੰਨ ਲਓ ਵੀ ਪੱਚੀ ਹਜ਼ਾਰ ਕਰੋੜ ਰੁਪਈਆ ਇਹ ਉਸ ਲੋਕਾਂ ਨੂੰ ਤਨਖਾਹਾਂ 'ਚ ਹੋਰ 'ਚ ਜਿਵੇਂ ਵੀ ਦਿੱਤਾ, ਇਹੋ ਜਿਹਿਆਂ ਨੂੰ ਦਿੰਦੇ ਨੇ ਜਿਨ੍ਹਾਂ ਨੇ ਮੁੜ ਕੇ ਖਰਚ ਕਰ ਦੇਣਾ, ਉਹਨਾਂ ਨੂੰ ਰੱਖਣਿਆ ਨਹੀਂ ਜਾ ਸਕਦਾ, ਉਹਨਾਂ ਕੋਲ ਪੈਸੇ ਹੈ ਹੀ ਨਹੀਂ, ਜਿਹੜਾ ਆ ਗਿਆ ਖਰਚਣਾ ਹੀ ਖਰਚਣਾ। ਜਦੋਂ ਖਰਚਣਗੇ ਪੱਚੀ ਹਜ਼ਾਰ ਕਰੋੜ ਤਾਂ ਜੋ ਚਾਰ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਟੈਕਸ ਆ ਜਾਊ। ਫਿਰ ਉਹ ਖਰਚਣਗੇ ਤਾਂ ਸਮਾਨ ਖਰੀਦਣਗੇ, ਕੁਛ ਤਾਂ ਖਰੀਦਣਗੇ। ਜਿਹੜਾ ਸਮਾਨ ਖਰੀਦਣਗੇ ਜਦ, ਤਾਂ ਉਹ ਸਮਾਨ ਕਿਤੇ ਬਣੇਗਾ, ਉਹ ਸਮਾਨ ਬਣੇਗਾ ਤਾਂ ਉਹਨਾਂ ਦਾ ਕੰਮ ਜ਼ਿਆਦਾ ਚੱਲੇਗਾ, ਫਿਰ ਉਹਦੀ ਢੋ ਢੁਆਈ ਹੋਏਗੀ, ਉਹਦਾ ਰੁਜ਼ਗਾਰ ਮਿਲੇਗਾ।
ਹੂੰ ਹੂੰ
ਫਿਰ ਉਹ ਸਮਾਨ ਵਾਸਤੇ ਕੱਚਾ ਮਾਲ ਖਰੀਦਣਾ ਪਊਗਾ,
ਹੂੰ
ਕੋਈ ਆਟਾ ਵੇਚਦਾ, ਫਿਰ ਉਹਨੂੰ ਕਣਕ ਖਰੀਦਣੀ ਪਏਗੀ, ਫਿਰ ਉਹਦੀ ਢੋਅ ਢੁਆਈ, ਉਹਦਾ ਕਣਕ ਦੀ ਪ੍ਰੋਡਕਸ਼ਨ, ਉਹ ਸਮਾਨ ਦੀ, ਫਿਰ ਉਹਦੇ ਵਿੱਚ ਬੰਦੇ ਲੱਗੇ ਹੋਣਗੇ। ਸੋ ਜੇ ਤੁਸੀਂ ਖਰਚਾ, ਅਰਥ ਸ਼ਾਸਤਰ ਇਹ ਕਹਿੰਦਾ ਹੈ, ਵੱਡੀ ਵੱਡੀ ਦੁਨੀਆ ਦੇ ਅਰਥ ਸ਼ਾਸਤਰੀ, ਮੋਟਾ ਜਿਹਾ ਗਰੀਬ ਆਮ ਬੰਦੇ ਨੂੰ ਸਮਝਾਉਣ ਵਾਸਤੇ, ਹੁਣ ਤਾਂ ਲੱਗਦਾ ਵੀ ਪਤਾ ਨਹੀਂ ਕਿਆ ਇਹ ਗੋਰਖ ਧੰਦਾ ਹੈ, ਕਿ ਜੇ ਤੁਸੀਂ ਪੈਸੇ ਉੱਥੇ ਖਰਚਦੇ ਹੋ ਜਿੰਨਾ ਪੈਸਿਆਂ ਨੇ ਗਾਹਾਂ ਖਰਚੇ ਕਰ ਦੇਣੇ ਨੇ, ਜੇਬ 'ਚ ਨਹੀਂ ਪਾ ਕੇ ਰੱਖਣੇ, ਖਜ਼ਾਨੇ 'ਚ ਜਮ੍ਹਾਂ ਨਹੀਂ ਕਰਕੇ ਰੱਖਣੇ, ਬੈਂਕਾਂ 'ਚ ਨਹੀਂ ਜਮ੍ਹਾਂ ਕਰਕੇ ਰੱਖਣੇ, ਤਿਜੋਰੀਆਂ 'ਚ ਨਹੀਂ ਰੱਖਣੇ, ਉਹ ਪੈਸਾ ਸਮਾਜ ਨੂੰ ਵਿਕਾਸ ਕਰਾਉਂਦਾ ਹੈ। ਖਰਚਾ ਹੋਇਆ ਵੀ, ਐਸੈਟ ਬਣੇ ਜਾਂ ਨਾ ਬਣੇ, ਪਰ ਯਾਨੀ ਕਿ ਜਾਇਦਾਦ ਬਣੇ ਜਾਂ ਨਾ ਬਣੇ, ਪਰ ਉਹ ਸਮਾਜ ਨੂੰ ਵਿਕਾਸ ਕਰਾਉਂਦਾ।
ਹੂੰ ਹੂੰ
ਪਰ ਜੇ ਪੈਸਾ ਤੁਸੀਂ ਦੇ ਦੋ ਤਿਜੋਰੀ 'ਚ ਪਾ ਕੇ ਰੱਖ ਲੈਣਾ, ਫਿਰ ਕੋਈ ਵਿਕਾਸ ਨਹੀਂ ਕਰਾਉਂਦਾ। ਤੁਸੀਂ ਕਹਿੰਦਾ ਅਸੀਂ ਐਸੈਟ ਬਣਾ ਲਈ, ਜ਼ਮੀਨ ਖਰੀਦ ਕੇ ਰੱਖ ਦਿੱਤੀ ਪਈ ਹੈ ਜੀ, ਕੋਈ ਨਹੀਂ, ਜਦੋਂ ਮੁੱਲ ਵਧੂ ਦੇ ਵੇਚ ਦਾਂਗੇ। ਇਹ ਕੋਈ ਕੋਈ ਵਿਕਾਸ। ਸੋ ਅਰਥ ਸ਼ਾਸਤਰ ਦੇ ਨਿਯਮਾਂ ਦੇ ਉਲਟ ਚੱਲ ਰਹੇ ਨੇ। ਨਿਯਮ ਇਹ ਹੈ ਕਿ ਤੁਸੀਂ ਪੈਸਾ ਉੱਥੇ ਜ਼ਿਆਦਾ ਖਰਚੋ, ਉੱਥੇ ਰੁਜ਼ਗਾਰ ਦੇਈ ਜਾਓ ਜਿੱਥੇ ਲੋਕਾਂ ਨੇ ਉਹ ਪੈਸੇ ਮੁੜ ਕੇ ਖਰਚ ਦੇਣੇ ਨੇ ਮੰਡੀ 'ਚ ਆ ਕੇ, ਤਾਂ ਕਿ ਸਮਾਨ ਵਿਕੇ,
ਹੂੰ
ਲੋਕਾਂ ਨੂੰ ਰੁਜ਼ਗਾਰ ਵੱਧ ਮਿਲੇ, ਸਰਕਾਰ ਨੂੰ ਟੈਕਸ ਵੱਧ ਮਿਲੇ ਅਤੇ ਨਵੇਂ ਤੋਂ ਨਵਾਂ ਸਮਾਨ ਬਣੀ ਜਾਵੇ।
ਹੂੰ
ਇਹ ਤਾਂ ਕਰ ਨਹੀਂ ਰਹੇ। ਇਹ ਕਿਹਨੂੰ ਦੇ ਰਹੇ ਨੇ? ਜੇ ਦੇਖੋਗੇ ਤੁਸੀਂ ਤਾਂ ਵੀ ਜਿਹਨੂੰ ਤਿੰਨ ਲੱਖ ਤਨਖਾਹ ਦਾ, ਚਾਰ ਲੱਖ ਉਹਨੂੰ ਹੋਰ ਦੇ ਦਿਓ, ਜਿਹਨੂੰ ਵੀਹ ਹਜ਼ਾਰ ਹੈ ਉਹਨੂੰ ਦਿਓ ਨਾ। ਜਿੰਨੇ ਨਵੇਂ ਭਰਤੀ ਕਰੇ ਹੋਏ ਨੇ ਉਹਨਾਂ ਨੂੰ ਤਾਂ ਕੋਈ ਕੋਈ ਨਹੀਂ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ 'ਤੇ ਰੱਖਿਆ ਹੋਇਆ, ਉਹ ਉਤਲਿਆਂ ਨੂੰ ਦੇਈ ਜਾਂਦੇ ਸਾਰਾ। ਉਹ ਇੰਨਾ ਰੌਲਾ ਪਾਉਂਦੇ ਨੇ, ਉਹ ਹੋਰ ਦੇਈ ਜਾਂਦੇ ਨੇ, ਇਹ ਉਹਨਾਂ ਨੂੰ ਡਰ ਕੇ ਦੇਈ ਜਾਂਦੇ ਨੇ। ਅੱਜ ਜਿੰਨੀਆਂ ਯੂਨੀਵਰਸਿਟੀਆਂ ਤਨਖਾਹਾਂ ਨੇ, ਕੈਲਕੂਲੇਟ ਕਰਕੇ ਦੇਖ ਲਓ ਕਿੰਨੀਆਂ, ਉਹਨੇ ਨਾਲ ਤਾਂ ਪਤਾ ਨਹੀਂ ਕੀ ਕੁਛ ਕਰ ਦਿੰਦੇ। ਸੋ ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ ਵੀ ਬਜਟ ਦੇ ਵਿੱਚ ਜਿਹੜੀ ਵੱਡੀ ਗੱਲ ਕਰਨੀ ਸੀ, ਉਹ ਇਹ ਕਰਨੀ ਸੀ ਵੀ ਪੈਸਾ ਅਸੀਂ ਉਹਨਾਂ ਨੂੰ ਦੇਣਾ ਜਿਨ੍ਹਾਂ ਨੇ ਖਰਚਾ ਕਰਨਾ, ਉਹਨਾਂ ਨੂੰ ਲੋੜ ਵੀ ਹੈ, ਉਹ ਕਰ ਉਹਦੇ 'ਚੋਂ ਸਾਰੇ ਜਿਹੜੀ ਤੁਹਾਡੀਆਂ ਕਹਾਣੀਆਂ ਨੇ ਆ ਜਾਂਦੀਆਂ ਨੇ।
ਅੱਛਾ ਮੈਂ
ਫਿਰ ਹਵਾਈ ਜਹਾਜ਼ 'ਚ ਗਏ, ਕੋਈ ਬਹੁਤਾ ਫਰਕ ਨਹੀਂ ਪੈਂਦਾ।
ਅੱਛਾ ਸਰ, ਮੈਂ ਇੱਕ ਸਵਾਲ ਨਾਲ ਜੋੜਿਆ ਸੀ, ਜਦੋਂ ਜੀ ਡੀ ਪੀ ਤੋਂ ਵੱਧ ਕਰਜ਼ਾ ਚੱਕ ਲਿਆ ਤਾਂ ਕਰਜ਼ਾ ਮਿਲਣਾ ਨਹੀਂ ਉਸ ਤੋਂ ਬਾਅਦ। ਜੀ ਡੀ ਪੀ ਆਪਾਂ ਜੇ ਕ੍ਰੋਸ ਕਰ ਲਈ, ਜੇ ਪੰਜਾਬ ਉਸ ਦਰ ਵਿੱਚ ਪਹੁੰਚ ਗਿਆ, ਜੇ ਜੀ ਡੀ ਪੀ ਕ੍ਰੋਸ ਕਰ ਲਈ ਤਾਂ ਕਰਜ਼ਾ ਕਿਤੋਂ ਮਿਲਣਾ ਨਹੀਂ ਉਹ, ਫਿਰ ਕੀ ਸਰਕਾਰੀ ਬਿਲਡਿੰਗਾਂ ਨੂੰ ਗਹਿਣੇ ਰੱਖਣਾ ਪੈਣਾ?
ਉਹ ਜਿਹੜੀ ਦਰ ਹੈ ਉਹ ਬਣਾਈ ਕਿਹਨੇ ਹੈ? ਕਿਸੇ ਸਿਸਟਮ ਨੇ ਬਣਾਈ ਹੈ ਨਾ, ਉਹ ਸਿਸਟਮ ਬਤਾ ਲਏਗਾ। ਹਰ ਰੋਜ਼ ਹੀ ਨਹੀਂ ਦੇਖਦੇ ਆਪਾਂ। ਉਹ ਭੁਲੇਖਾ ਛੱਡੋ, ਕਰਜ਼ਾ ਮਿਲਣਾ ਮਿਲਣ ਦਾ ਛੱਡੋ। ਅਮਰੀਕਾ ਦੇ ਨੋਟ ਛਾਪੀ ਜਾਂਦੇ ਨੇ ਬਾਹਰ ਦੇ ਮੁਲਕਾਂ, ਸਾਡੇ ਬਥੇਰੇ ਨੋਟ ਛਾਪ ਲੈਂਦੇ ਨੇ, ਵੈਲਿਊ ਘੱਟ ਜਾਂਦੀ ਹੈ। ਉਹ ਛੱਡੋ ਤੁਸੀਂ ਕਰਜ਼ੇ ਦੀ ਗੱਲ ਵੀ ਕਰਜ਼ਾ ਵੱਧਦਾ ਘੱਟਦਾ ਕੀ ਹੋਊਗਾ, ਜੀ ਡੀ ਪੀ ਨਾਲ ਕਿਵੇਂ ਆਊਗਾ, ਉਹਦੀ ਐਡੀ ਵੱਡੀ ਗੱਲ ਨਹੀਂ। ਜੇ ਕਰਜ਼ੇ ਦੀ ਗੱਲ ਕਰਦੇ ਹੋ, ਕੇਂਦਰ ਦੇ ਜਿਹਦੇ 'ਚੋਂ ਦੋ ਹਜ਼ਾਰ ਚੌਦਾਂ 'ਚ ਸਰਕਾਰ ਆਈ ਹੈ, ਉਹਦੇ ਪਚਵੰਜਾ ਲੱਖ ਕਰੋੜ ਕਰਜ਼ਾ ਸੀ ਭਾਰਤ ਸਰਕਾਰ ਜਿੰਮੇ। ਭਾਰਤ ਸਰਕਾਰ ਦਾ, ਸੂਬਿਆਂ ਦਾ ਕਰਜ਼ਾ ਨਹੀਂ, ਅੱਜ ਕਈ ਬੰਦੇ ਕਨਫਿਊਜ਼ ਕਰਦੇ ਨੇ, ਸੂਬਿਆਂ ਦਾ ਕਰਜ਼ਾ ਵਿੱਚ ਪਾ ਦਿੰਦੇ ਨੇ। ਪਚਵੰਜਾ ਹਜ਼ਾਰ ਕਰੋੜ ਸੀ, ਅੱਜ ਇੱਕ ਲੱਖ ਨਾ ਪਚਵੰਜਾ ਲੱਖ ਕਰੋੜ, ਅੱਜ ਇੱਕ ਸੌ ਪਚਵੰਜਾ ਲੱਖ ਕਰੋੜ, ਇੱਕ ਸੌ ਤਰਾਸੀ ਲੱਖ ਕਰੋੜ ਆ। ਹੁਣ ਬਜਟ ਜਿਹੜਾ ਸੀਤਾਰਮਨ ਜੀ ਨੇ ਪੇਸ਼ ਕਰਿਆ, ਬਜਟ ਫਿਗਰ ਹੈ ਇੱਕ ਸੌ ਤਰਾਸੀ ਲੱਖ ਕਰੋੜ ਕਰਜ਼ਾ ਹੋ ਗਿਆ ਦਸਾਂ ਸਾਲਾਂ 'ਚ ਪਚਵੰਜਾ ਲੱਖ ਕਰੋੜ ਤੋਂ। ਕੌਣ ਜ਼ਿੰਮੇਵਾਰ ਹੈ?
ਪਚਵੰਜਾ ਲੱਖ ਤੋਂ ਇੱਕ ਸੌ ਤਰਾਸੀ ਲੱਖ ਕਰੋੜ ਹੋ ਗਿਆ ਨਾ, ਠੀਕ ਹੈ, ਅਤੇ ਤਿੰਨ ਗੁਣਾ ਹੋ ਗਿਆ ਨਾ ਦਸਾਂ ਸਾਲਾਂ 'ਚ। ਇਹ ਇਹਨਾਂ ਨੇ ਡੇਢ ਗੁਣਾ ਕਰਨਾ। ਇਹ ਤਾਂ ਕਹਿੰਦੇ ਅਸੀਂ ਉਸੇ ਸਪੀਡ 'ਤੇ ਚੱਲ ਰਹੇ ਹਾਂ।
ਤੇ ਫਿਰ ਸਰ, ਕਰਜ਼ਾ ਨਾ ਵਾਪਸ ਦਿੱਤਾ ਗਿਆ ਤਾਂ ਫਿਰ ਹੋਏਗਾ ਕੀ ਇਸ ਹਾਲਾਤਾਂ ਦੇ ਵਿੱਚ ਵੀ ਕੀ ਸਰਕਾਰ ਐਕਸ਼ਨ ਕਰਦੀਆਂ ਨੇ ਕਿ?
ਇਹ ਹਮੇਸ਼ਾ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਕੀ ਹੋਇਆ, ਕਰਜ਼ਾ ਦਾ ਮਾਫ ਨਹੀਂ ਹੋਇਆ, ਵਾਪਸ ਨਹੀਂ ਹੁੰਦਾ। ਪਹਿਲਾਂ ਜਿਵੇਂ ਤੁਸੀਂ ਕਿਹਾ ਵੀ ਜਾਇਦਾਦ ਕੀ ਕਰਨਗੇ, ਪਹਿਲਾਂ ਮੈਂ ਪੁਰਾਣੇ ਸਿਸਟਮ 'ਚ ਚੱਲਦਾ, ਉਹੀ ਹੁਣ ਚੱਲ ਰਿਹਾ। ਪਹਿਲਾਂ ਸੋਨਾ ਗਹਿਣਾ ਧਰਦੇ ਸੀ, ਫਿਰ ਉਹ ਵੇਚ ਦਿੰਦੇ ਸੀ, ਫਿਰ ਜ਼ਮੀਨ ਗਹਿਣੇ ਧਰ ਦਿੰਦੇ ਸੀ, ਫਿਰ ਉਹ ਵੇਚ ਦਿੰਦੇ ਸੀ, ਫਿਰ ਕਈਆਂ ਦਾ ਕੰਮ ਨਹੀਂ ਚੱਲਦਾ, ਉਹ ਦਿਵਾਲਾ ਕੱਢ ਦਿੰਦੇ ਸੀ, ਦੂਜਾ ਆ ਕੇ ਰਾਜ ਕਰਨ ਲੱਗ ਜਾਂਦਾ ਸੀ। ਆਹ ਗੱਲ ਹੈ। ਸੋ ਇਹ ਜਾਇਦਾਦਾਂ ਵੇਚਣਗੇ। ਜਿਹੜਾ ਸ਼ਾਹਜਹਾਂ ਐਸ਼ ਕਰਦਾ ਸੀ, ਐਸ਼ ਪ੍ਰਸਤੀ, ਉਹ ਮਕਬਰਾ ਬਣਾਤਾ, ਤਾਜ ਮਹਿਲ ਬਣਾਤਾ, ਫਲਾਣਾ ਬਣਾਤਾ, ਉਹਨੇ ਮੰਡੀਆਂ ਵੇਚਣੀਆਂ ਸ਼ੁਰੂ ਕਰਤੀਆਂ ਸੀ ਅੰਗਰੇਜ਼ਾਂ ਨੂੰ। ਵੀ ਆਹ ਮੰਡੀ ਦਾ ਸਾਰਾ ਜਿਹੜਾ ਟੈਕਸ ਆ ਤੁਸੀਂ ਇਕੱਠਾ ਕਰ ਲਿਆ ਕਰੋ, ਤੁਹਾਡੇ ਹਵਾਲੇ ਦਿੱਤੀ, ਮੈਨੂੰ ਇੰਨੇ ਪੈਸੇ ਦੇ ਦਿਓ। ਇਹ ਤਾਂ ਹੀ ਗੁਲਾਮ ਹੋਇਆ ਸੀ ਮੁਲਕ। ਉਦੋਂ ਬਾਅਦ ਔਰੰਗਜ਼ੇਬ ਆ ਗਿਆ, ਉਹਨੇ ਆਖਿਆ ਖਜ਼ਾਨੇ 'ਚ ਪੈਸਾ ਹੈ ਨਹੀਂ, ਇਹ ਤਾਂ ਮਕਬਰੇ ਖੋਲ੍ਹੀ ਜਾਂਦਾ। ਉਹਨੇ ਬੰਦ ਕਰਤਾ, ਕੋਈ ਰਾਗ ਰੰਗ ਬੰਦ, ਆ ਨਾਚ ਗਾਣੇ ਬੰਦ, ਅਤੇ ਟੈਕਸ ਉਹਨੇ ਲਾਤਾ ਧਾਰਮਿਕ ਅਦਾਰਿਆਂ 'ਤੇ ਵੀ ਪੈਸਾ ਤਾਂ ਉਹਨਾਂ ਕੋਲ ਹੈ, ਗਰੀਬਾਂ ਕੋਲ ਤਾਂ ਪੈਸਾ ਹੈ ਹੀ ਨਹੀਂ। ਉਹਨੂੰ ਅੰਗਰੇਜ਼ ਨੇ ਆ ਕੇ ਇਤਿਹਾਸ ਲਿਖਿਆ, ਅੰਗਰੇਜ਼ ਨੇ ਲਿਖਤਾ ਵੀ ਤਾਂ ਸਨਕੀ ਸੀਗਾ, ਇਹ ਤਾਂ ਹਿੰਦੂਆਂ ਦੇ ਉਲਟ ਸੀ, ਇਹ ਤਾਂ ਫਲਾਣਿਆਂ ਦੇ ਉਲਟ ਸੀ। ਸੋ ਇਸ ਕਰਕੇ ਜਦ ਤੁਸੀਂ ਇਤਿਹਾਸ ਦੇ ਵਿੱਚ ਦੇਖਦੇ ਹੋ, ਉਹ ਇਹੀ ਹੈ ਵੀ ਜਿਹੜਾ ਬਾਦਸ਼ਾਹ ਇਹ ਜੋ ਕਰਦਾ ਉਹ ਵੇਚਣਾ ਸ਼ੁਰੂ ਕਰ ਦਿੰਦਾ ਮੰਡੀਆਂ ਨੂੰ। ਪਾਵਰ ਉਹ ਕਹਿੰਦਾ ਕੋਈ ਨਹੀਂ, ਤੁਸੀਂ ਖਰੀਦ ਲਓ ਮੰਡੀ, ਤੁਸੀਂ ਇਹਦਾ ਟੈਕਸ ਇਕੱਠਾ ਕਰੀ ਜਾਓ। ਕੱਲ੍ਹ ਨੂੰ ਕਹਿ ਦੇਣਗੇ ਆਹ ਸੜਕ 'ਤੇ ਟੋਲ ਹੁਣ ਲਵਾ ਨਹੀਂ ਦਿੱਤੀ। ਟੋਲ ਕੀ ਹੈ? ਟੋਲ ਪ੍ਰਾਈਵੇਟ ਕੰਪਨੀ ਇਕੱਠਾ ਕਰ ਰਹੀ ਹੈ। ਪ੍ਰਾਈਵੇਟ ਕੰਪਨੀ ਨੂੰ ਕਹਿੰਦਾ ਤੂੰ ਸੜਕ ਬਣਾ ਲੈ, ਲੋਕਾਂ ਤੋਂ ਪੈਸੇ ਲਈ ਜਾ, ਬਸ। ਉਹ ਲੰਘ ਕੇ ਦਿਖਾਓ ਤੁਸੀਂ ਬਿਨਾਂ ਉਸਦੇ। ਥੋੜ੍ਹੀ ਦੇਰ ਉਹ ਰਾਜੇ ਨੂੰ, ਉਹਦੇ ਅਹਿਲਕਾਰਾਂ ਨੂੰ ਕਹੋ ਤੁਸੀਂ ਲੰਘ ਜਾ ਕਰੋ, ਆਹ ਹੁਣ ਹੈ ਹੋਇਆ ਹੋਇਆ ਨਾ ਵੀ ਇੰਨੀ ਕੁ ਮਾਫ ਹੈ। ਹੌਲੀ ਹੌਲੀ ਉਹਨਾਂ ਨੂੰ ਵੀ ਕਹੋ ਨਹੀਂ ਨਹੀਂ ਇਹਨਾਂ ਨੂੰ ਨਹੀਂ ਲੰਘਣ ਦੇਣਾ, ਇਸ ਲਈ ਦਾ ਮਤਲਬ ਕੀ ਹੈ ਲੰਘਣ ਦਾ? ਠੀਕ ਆ, ਮੁੱਖ ਮੰਤਰੀ ਲੰਘ ਜੇ, ਮੁੱਖ ਸਕੱਤਰ ਲੰਘ ਜੇ। ਇਹ ਤਰੀਕਾ ਹੀ ਇਹ ਹੈ। ਦੁਨੀਆ ਦੇ ਵਿੱਚ ਕੋਈ ਅੱਜ ਦੀ ਗੱਲ ਥੋੜ੍ਹਾ, ਦੁਨੀਆ 'ਚ ਹਿਸਟਰੀ ਹੋਈ ਹੈ ਵੀ ਜਿਹੜੇ ਰਾਜੇ ਇਹ ਕਰਦੇ ਨੇ, ਜਿਹੜਾ ਸਾਰਾ ਕੁਛ ਹੁਕਮਰਾਨ ਕਰਦੇ ਨੇ, ਵੇਚੀ ਜਾਂਦੇ ਨੇ, ਉਹ ਦਿਵਾਲਾ ਹੀ ਕੱਢਦੇ ਨੇ, ਅਲਟੀਮੇਟਲੀ ਦੂਜਾ ਕੇ ਬਹਿ ਜਾਂਦੇ ਨੇ।
ਹਰੇਕ ਸਰਕਾਰ ਪਿਛਲੇ ਸਾਲਾਂ ਤੋਂ ਬਜਟ ਲੈ ਕੇ ਆਉਂਦੀ ਹੈ ਤੇ ਹਰੇਕ ਸਰਕਾਰ ਕਹਿੰਦੀ ਹੈ ਵੀ ਸਾਨੂੰ ਇੰਨਾ ਰੈਵਨਿਊ ਹੋ ਗਿਆ, ਅਸੀਂ ਪੰਜਾਬ ਦੇ ਬਿਹਤਰ ਲਈ ਕੰਮ ਕਰ ਰਹੇ ਹਾਂ, ਅਸੀਂ ਨੌਕਰੀਆਂ ਦੇ ਰਹੇ ਹਾਂ। ਫਿਰ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ? ਜੇ ਹਰੇਕ ਗੌਰਮੈਂਟ ਇਹ ਕਹਿ ਰਹੀ ਹੈ ਕਿ ਸਾਡਾ ਬਜਟ ਵਧੀਆ, ਅਸੀਂ ਬਹੁਤ ਵਧੀਆ ਬਜਟ ਲੈ ਕੇ ਆਏ ਹਾਂ, ਅਸੀਂ ਨੌਕਰੀਆਂ ਦੇਵਾਂ ਦਿੱਤੀਆਂ ਨੇ, ਅਸੀਂ ਆਹ ਕੀਤਾ, ਅਸੀਂ ਪੰਜਾਬ ਲਈ ਆਹ ਕੀਤਾ, ਫਿਰ ਖੇਤੀ ਸੰਕਟ ਵਿੱਚ ਕਿਉਂ ਹੈ? ਨੌਜਵਾਨੀ ਨੂੰ ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ? ਨੌਜਵਾਨ ਬਾਹਰ ਕਿਉਂ ਜਾ ਰਿਹਾ ਹੈ?
ਤੁਸੀਂ ਆਪ ਹੀ ਜਵਾਬ ਦਿੱਤਾ। ਸਾਰੀਆਂ ਸਰਕਾਰਾਂ ਇਹ ਕਰ ਰਹੀਆਂ ਨੇ, ਵਿਜ਼ਨ ਤੋਂ ਬਗੈਰ ਗਲਤ ਬਿਆਨੀ ਕਰਦੀਆਂ ਨੇ, ਕੋਈ ਕੰਸਰਨ ਨਹੀਂ ਉਹਨਾਂ ਦਾ ਵੀ ਲੋਕ ਬਾਹਰ ਨਾ ਜਾਣ, ਦਿਖਾਵਾ ਕਰਨਾ, ਕਿਉਂਕਿ ਇਹ ਤਾਂ ਕਰਨਾ ਨਾ, ਨਹੀਂ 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 ਜੀ ਅਸੀਂ ਬਾਹਰ ਨਹੀਂ ਜਾਵਾਂਗੇ, ਸਾਡੇ ਤਾਂ ਬਾਹਰੋਂ ਆ ਕੇ ਨੌਕਰੀ ਕਰਨਗੇ। ਜਦ ਤੁਸੀਂ ਇੱਕ ਵਿਵਸਥਾ ਐਸੀ ਦੇਤੀ, ਹਰ ਇੱਕ ਜਗ੍ਹਾ 'ਤੇ ਬੰਦੇ ਦੀ ਬੇਇੱਜ਼ਤੀ ਹੋਣੀ ਆ, ਕੰਮ ਹੋਣਾ ਨਹੀਂ, ਨੌਕਰੀ ਉਹਨੂੰ ਮਿਲਣੀ ਨਹੀਂ, ਜਿਹੜਾ ਉਹ ਕੰਮ ਕਰਦਾ ਉਹਦਾ ਪੈਸਾ ਨਹੀਂ ਮਿਲਣਾ, ਅਤੇ ਉਹ ਫਿਰ ਬਾਹਰ ਭੱਜਦਾ, ਹੋਰ ਕੀ ਕਰੇ? ਬਾਹਰ ਜਾ ਕੇ ਕਾਮਯਾਬ ਹੋ ਰਿਹਾ ਉਹ। ਇਹ ਕਹਿੰਦਾ ਉੱਥੇ ਜੀ ਮਰਦੇ ਫਲਾਣਾ, ਉੱਥੇ ਜਿੰਨੇ ਮਰਦੇ ਨੇ ਇੱਥੇ ਉਦੋਂ ਜ਼ਿਆਦਾ ਮਰ ਰਹੇ ਨੇ। ਕਿਉਂਕਿ ਜਦ ਸਰਕਾਰਾਂ ਨੇ ਇਹ ਫੈਸਲਾ ਕਰ ਲਿਆ, ਸਰਕਾਰੀ ਹੁਣ ਸਰਕਾਰਾਂ ਥੋੜ੍ਹਾ ਨੇ, ਸਰਕਾਰ ਸਰਕਾਰ ਤਾਂ ਹੁਣ ਵਪਾਰੀ ਹੈ, ਸਰਕਾਰੀ ਜਿਹੜੇ ਹੋ ਗਏ ਉਹ ਵਪਾਰੀ ਹੋ ਗਏ ਹੁਣ।
ਦੱਸੋ ਕਿਹੜਾ ਪੋਲੀਟੀਸ਼ਨ ਹੈ? ਵੱਡੇ ਵੱਡੇ ਪੋਲੀਟੀਸ਼ਨ ਜਿਹੜੇ ਤਾਂ ਨਵੇਂ ਆਏ ਨੇ, ਵੱਡੇ ਵੱਡਿਆਂ ਦੇ ਸਭ ਦੇ, ਕਿਸੇ ਦਾ ਟਰਾਂਸਪੋਰਟ ਦਾ, ਕਿਸੇ ਦਾ ਕੇਬਲ ਦਾ, ਕਿਸੇ ਦਾ ਵੱਡੇ ਹੋਰ ਇੰਡਸਟਰੀ ਦਾ ਬਿਜ਼ਨਸ ਜਾਂ ਵੱਡੀ ਜ਼ਮੀਨ ਜਾਇਦਾਦ ਲੈ ਕੇ ਕਰ ਰਹੇ ਨੇ। ਸਾਰਿਆਂ ਨੇ ਇੰਡਸਟਰੀਲਿਸਟ ਨੇ।